ਅੱਜ ਸਾਰਾ ਮੁੱਦਾ ਬਾਈ ਹੋਊਗਾ Kabootar di parkh ਕਿੱਦਾਂ ਕਰਨੀ ਆ, ਠੀਕ ਆ। ਚੰਗਾ Kabootar ਜੇ ਕਿਸੇ ਤੋਂ ਆਪਾਂ ਲੈਣਾ, ਕੀ ਸੋਚ ਕੇ ਲਿਆਈਏ, ਕੀ ਚੀਜ਼ਾਂ ਦੇਖ ਕੇ ਲਿਆਈਏ। ਬਾਕੀ ਚੰਗਾ ਬਾਈ ਵੈਰੀ ਵਨ ਦਾ ਟੀਕਾ ਤੇ ਜਿਹੜੀ ਆਪਾਂ ਜੋ ਇਲਾਜ ਦੱਸਿਆ ਬਾਈ ਜਮਾ ਸਿਰਾ ਆ। ਤੁਸੀਂ ਕੱਲ ਦੇਖ ਲਿਆ Kabootar ਡਿੱਗਦਾ ਸੀ ਬਾਈ, ਹਨਾ, Kabootar 'ਚ ਉੱਡ ਵੀ ਨਹੀਂ ਸੀ ਹੁੰਦਾ, ਹਨਾ। ਅੱਜ ਬੱਚਾ। ਚਲੋ ਬਾਬਿਓ, ਹੁਣ ਦੂਜਾ ਮੁੱਦਾ ਨਾਲ ਹੀ ਛੇੜਾਂਗੇ ਆਪਾਂ, ਜਿਹੜੇ Kabootar ਪੋਟੇ ਜਾਮ ਹੁੰਦੇ ਆ, ਰੀਜ਼ਨ ਕੀ ਆ ਜਿਹਦਾ ਪੋਟੇ ਜਾਮ ਕਰ ਜਾਂਦਾ। ਕਈ ਵਾਰ ਦਾ ਕਮੈਂਟਾਂ ਦੇ ਕਮੈਂਟ ਵੀ ਆਏ ਸੀਗੇ, ਉਹਨਾਂ ਦਾ ਨਾਲ ਜਵਾਬ ਉਹਨਾਂ ਦੇ ਆ ਉਹ ਆ ਆ, ਠੀਕ ਆ। ਐਡੇ ਐਡੇ ਬੱਚੇ ਹੋ ਗਏ ਆ, ਇਸ ਕਰਕੇ ਕਹਿੰਦਾ ਹੁੰਦਾ ਬਾਈ ਜਦੋਂ ਐਡੇ ਐਡੇ ਬੱਚੇ ਹੋ ਗਏ ਨਾ, ਕਬੂਤਰੀ ਚੱਕ ਲਓ ਨਾਲੋਂ, ਠੀਕ ਆ। ਕੱਲੇ Kabootar ਨੂੰ ਬੱਚੇ ਪਾਲਣ ਦੋ, ਵਧੀਆ ਤੰਦਰੁਸਤ ਬੱਚੇ। ਪਤੰਗ ਚੜਾਉਣ ਡਿਆ, ਉਹ ਸਾਰਿਆਂ ਦੇ ਉਧਰ ਨੂੰ ਚੜਦੇ ਆ, ਇਹ ਕੱਲਾ ਇੱਧਰ ਨੂੰ ਚੜਾਉਣ ਡਿਆ, ਕਹਿੰਦਾ ਹਵਾ ਪੁੱਠੀ ਆ। ਹੈ ਜੇ ਹੁਣ ਤੇ ਤੋਂ ਨਾ ਚੜਿਆ ਹਰਵਿੰਦਰ, ਬੌਂਸਰੀ ਟਾਈਪ ਹੀ ਲਾ ਲਓ, ਮਤਲਬ ਪਤਲੇ ਪਤਲੇ Kabootar ਆ ਬਾਈ, ਹਨਾ। ਆ ਇਸ ਹਿਸਾਬ ਨਾਲ ਫੜ ਕੇ ਵੀ ਬਾਈ Kabootar ਹੱਥਾਂ 'ਚ ਆਉਂਦੇ ਆ, ਠੀਕ ਆ। ਬਾਲੇ ਮੋਟੇ Kabootar ਨਹੀਂ, ਪਤਲੇ ਪਤਲੇ Kabootar ਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਬਾਈ, ਸੂਰਜ ਤੁਹਾਨੂੰ ਮੈਂ ਵੀਡੀਓ ਤੁਸੀਂ ਦੇਖ ਲੈਣੀ ਆ ਸੂਰਜ ਉੱਡਦੇ ਦੀ। ਆਹ ਸੂਰਜ ਉੱਡਣ ਡਿਆ ਆਪਣਾ, ਹਨਾ, ਜਿਹੜਾ ਕੱਲ ਤੁਹਾਨੂੰ ਦੱਸਿਆ ਵਿੰਗਾ ਹੋ ਗਿਆ Kabootar ਹਲਕਾ ਜਿਹਾ, ਹਨਾ। ਤੇ ਇਹ 'ਚ ਦੁਬਾਰਾ ਪ੍ਰੋਬਲਮ ਆ ਗਈ ਸੀਗੀ। ਹੁਣ ਘੱਟੋ ਘੱਟ ਬਾਈ ਇਹਨੂੰ ਘੜੀ ਦੇ ਹਿਸਾਬ ਨਾਲ ਨਾ ਇਹਨੂੰ ਪੂਰਾ ਇੱਕ ਘੰਟਾ ਹੋ ਗਿਆ ਬੱਚੇ ਨੂੰ ਉੱਡਦੇ ਨੂੰ, ਪਰ ਇਹ ਫੁੱਲ ਵਿੰਗਾ ਧੌਣ ਘਮਾਉਂਦਾ ਡਿੱਗਦਾ ਵੀ ਸੀ, ਹਨਾ। ਇਹਦੇ ਦੋ ਟੀਕੇ ਲਾਏ ਬਾਈ, ਕੱਲ ਲਾਇਆ ਸੀ ਟੈਰਾਮਾਈਸਿਨ ਤੇ ਵੈਰੀਵਨ ਦਾ ਮਿਕਸ ਕਰਕੇ, ਹੋ ਗਿਆ ਬਾਈ, ਠੀਕ ਆ। ਤੇ ਅੱਜ ਲਾਇਆ ਕੱਲਾ ਵੈਰੀਵਨ ਦਾ, ਪੰਜ ਟੱਕ ਅੱਜ ਕੱਲੇ ਲਾਤੇ। ਲਾਏ ਕਿਉਂ ਸੀ, ਇਹਦੀ ਕਮਜ਼ੋਰੀ ਕੱਲ ਮੈਂ ਦੇਖੀ ਰਿਕਵਰ ਨਹੀਂ ਹੋਈ, ਮਤਲਬ ਥੋੜਾ ਤੇਜ਼ ਕਰਕੇ ਲਾਇਆ ਅੱਜ ਨੂੰ। ਉਹ ਲਾਉਣ ਤੋਂ ਡੇਢ ਕੁ ਘੰਟੇ ਬਾਅਦ, ਇੱਕ ਡੇਢ ਘੰਟੇ ਬਾਅਦ ਬੱਚਾ ਆਪੇ ਹੀ ਉੱਡ ਗਿਆ ਬਾਈ, ਠੀਕ ਆ। ਹੁਣ ਬੱਚਾ ਉੱਡਦਾ ਹੀ ਆ ਹਜੇ ਵੀ, ਠੀਕ ਆ। ਇੱਧਰ ਸਾਈਡ ਨੂੰ ਨੀਵਾਂ ਹੀ ਘੁੰਮਦਾ ਆ, ਆ ਆ ਗਿਆ, ਹਨਾ। ਕੈਮਰੇ 'ਚ ਨਹੀਂ ਆਉਂਦਾ ਹੋਣਾ, ਮੈਂ ਜ਼ੂਮ ਘੱਟ ਕੀਤਾ ਕੈਮਰੇ ਦਾ ਵੀ ਉਨੀ ਕੁ ਸਹੀ ਲੱਗੀ, ਹਨਾ। ਤੇ ਕਿਉਂਕਿ ਹੁਣ ਬੱਦਲ ਬੁੱਦਲ ਹੈਗਾ, ਬਾਹਲਾ ਜ਼ੂਮ ਕਰਦੇ ਆ ਤੇ ਵੀਡੀਓ ਪਾੜਦੀ ਆ ਫਿਰ, ਧੁੰਦ ਜੀ ਬਹੁਤ ਆ, ਮਤਲਬ ਜਿੱਦਾਂ ਫੋਗ ਜੀ ਆ, ਹਨਾ।
ਲੋ ਬਾਬਿਓ, ਕੱਲ ਦਿਖਾਇਆ ਸੀ ਸੂਰਜ ਆਪਣਾ, ਹਨਾ, ਕਿਸ ਹਿਸਾਬ ਨਾਲ ਸੀ, ਤੁਸੀਂ ਦੇਖ ਲਿਆ ਸੀ ਕੱਲ ਡਿੱਗਦਾ ਵੀ ਸੀ, ਹਨਾ Kabootar. ਆ ਲੋ ਬੱਚਾ ਉੱਡਦਾ ਪਿਆ ਬਈ। ਬਾਈ ਵੈਰੀ ਵਨ ਦਾ ਟੀਕਾ ਤੇ ਜਿਹੜੀ ਆਪਾਂ ਜੋ ਇਲਾਜ ਦੱਸਿਆ ਬਾਈ ਜਮਾ ਸਿਰਾ ਆ। ਤੁਸੀਂ ਕੱਲ ਦੇਖ ਲਿਆ Kabootar ਡਿੱਗਦਾ ਸੀ ਬਾਈ, ਹਨਾ, Kabootar 'ਚ ਉੱਡ ਵੀ ਨਹੀਂ ਸੀ ਹੁੰਦਾ, ਹਨਾ। ਅੱਜ ਬੱਚਾ ਉੱਡਦਾ ਪਿਆ ਦੇਖੋ। ਇੱਕ ਟੀਕਾ ਲਾਉਣਾ, ਇੱਕ ਅੱਜ ਸਵੇਰੇ ਲਾਇਆ ਉੱਦਾਂ ਇਹਦੇ ਮੈਂ, ਤੇ ਆ ਲਓ ਹੈਗੀ ਹੈ ਕਸਰ, ਇਹ ਨਹੀਂ ਮੈਂ ਕਹਿੰਦਾ ਕਸਰ ਹੈ ਨਹੀਂ ਸੀ, ਹਲਕੀ ਜੀ ਸੀ, ਪਰ ਉਹ ਕਮਜ਼ੋਰੀ ਆ, ਮਤਲਬ ਚੱਕੀ ਜਾਊਗੀ ਬਾਈ, ਹਨਾ। ਕੱਲ ਤਾਂ ਪੂਰੀ ਧੌਣ ਘਮਾਉਂਦਾ ਸੀ ਬਾਈ, ਜਦੋਂ ਛੇੜਦੇ ਸੀ ਡਿੱਗ ਜਾਂਦਾ ਸੀ। ਆ ਦੋ ਟੀਕੇ ਲਾਏ ਵੀਰੇ, ਇੱਕ ਅੱਜ ਲਾਇਆ, ਇੱਕ ਦਿਨ ਨਾਗਾ ਨਹੀਂ ਪਾਇਆ ਮੈਂ, ਇਕੱਠੇ ਹੀ ਲਾਤੇ, ਹਨਾ। ਕੱਲ ਮਿਕਸ ਕਰਕੇ ਲਾਇਆ ਸੀ ਆਪਾਂ ਟੈਰਾਮਾਈਸਿਨ ਦਾ ਤੇ ਵੈਰੀਵਨ ਦਾ, ਅੱਜ ਕੱਲਾ ਵੈਰੀਵਨ ਦੇ ਇਹਨੂੰ ਪੰਜ ਟੱਕ ਲਾਏ ਅੱਜ ਕੱਲੇ, ਠੀਕ ਆ। ਉਸ ਤੋਂ ਬਾਅਦ ਅੱਧੇ ਕੁ ਘੰਟੇ ਬਾਅਦ, ਆ ਘੰਟੇ ਬਾਅਦ ਉੱਡ ਗਿਆ, ਟੀਕੇ ਲੱਗਣ ਤੋਂ ਘੰਟੇ ਬਾਅਦ ਉੱਡ ਗਿਆ ਬੱਚਾ। ਆ ਉੱਡਦਾ ਪਿਆ ਬਾਈ। ਜਿਹੜੀ ਇਹ 'ਚ ਕਸਰ ਕੁਸਰ ਸੀ ਉਹਦੀਆਂ ਕਸਾਂ ਕੁਸਾਂ ਲਾ ਕੇ ਇਹਦੀ ਨਿਕਲ ਜਾਣੀ ਹੁਣ।
ਲਓ ਵੀ ਦਸ ਪੰਦਰਾਂ ਮਿੰਟ ਹੋ ਗਏ ਇਹਨੂੰ ਉੱਡਦੇ ਨੂੰ, ਠੀਕ ਆ। ਆਹ ਫਿਰਦਾ ਫੇਰ ਮੁੜ ਗਿਆ, ਆਊਗਾ ਢਾਂਗੀ ਨੂੰ ਪੱਕਾ ਬਾਈ, ਠੀਕ ਆ। ਮੈਂ ਕੱਲ੍ਹ ਤਾਂ ਥੱਲੇ ਹੀ ਛੱਡਿਆ ਛੁੱਡਿਆ ਖੁੱਲ੍ਹਾ ਹੀ, ਮੈਂ ਕਿਹਾ ਇੱਥੇ ਤੁਰਿਆ ਫਿਰੇ ਹਨਾ। ਤੇ ਜੇ ਐਦਾਂ ਤੁਰਨ ਫਿਰਨਾ ਬਾਈ, ਐਕਸਰਸਾਈਜ਼ ਜਿਹੜੀ ਲੱਤਾਂ ਲੁੱਤਾਂ ਦੀ ਧੌਣ ਧੂਣ ਦੀ ਹੋਣੀ ਆ ਨਾ, ਇਹਨਾਂ ਚੌਂਚੂ 'ਚ ਮਾਰਨੀ ਆ, ਉਹਨਾਂ ਜਮਾਂ ਸੈੱਟ ਹੋ ਜਾਂਦੇ ਬਾਈ। ਹੁਣ ਜਿਹੜੀ ਕਮੀ ਮਾੜੀ ਮੋਟੀ ਸੀਗੀ ਬੱਚੇ ਦੇ ਵਿੱਚ, ਇਹ ਉੱਡਣ ਦੇ ਨਾਲ ਬਾਈ ਰਿਕਵਰ ਹੋ ਜਾਣੀ ਇਹ, ਠੀਕ ਆ। ਇਹਨੂੰ ਤਿੰਨ ਚਾਰ ਟੀਕੇ ਲਾਉਣੇ ਆ, ਇਹਨੇ ਜਮਾਂ ਸੈੱਟ ਹੋ ਜਾਣਾ। ਉੱਦਾਂ ਆਪਾਂ ਵੀਰਕੋਨੈਸ ਦੀ ਅੱਜ ਸਪਰੇਅ ਜ਼ਰੂਰ ਕਰਾਂਗੇ ਖੁੱਡਿਆਂ 'ਚ, ਸਾਰੇ ਖੁੱਡਿਆਂ 'ਚ ਵੀਰਕੋਨੈਸ ਦੀ ਸਪਰੇਅ ਕਰ ਦਾਂਗੇ। ਉਹਦੇ ਨਾਲ ਜੇ ਵਾਇਰਸ ਵੂਰਸ ਇੱਦਾਂ ਦਾ ਕੋਈ ਆਉਣਾ ਵੀ ਹੋਵੇ ਨਾ, ਆਉਂਦਾ ਨਹੀਂ ਹੈਗਾ। ਤੇ ਆਪਾਂ ਪਲਾ ਵੀ ਦਿੰਦਾ ਹੁੰਦਾ ਮੈਂ ਚੁਟਕੀ ਖੰਡ ਤਾਂ ਹਨਾ, ਪਲਾ ਵੀ ਦੇਈਦਾ ਆਪਾਂ, ਮਤਲਬ ਪਾਣੀ ਜਿੱਦਾਂ ਲਾ ਲਓ ਅੱਧੇ ਲੀਟਰ ਦੇ ਵਿੱਚ ਇੱਕ ਚੁਟਕੀ ਪਾ ਕੇ ਉਹਨੂੰ ਘੰਟਾ ਡੇਢ ਘੰਟਾ ਭਿੱਜੀ ਰਹਿਣ ਦੇਣਾ, ਫੇਰ ਲਾ ਦਿਓ। ਉਹਦੇ 'ਚ ਜਿੰਨਾ ਕੁ ਪੀਣਾ ਕੁੱਜੇ 'ਚ ਪਾ ਦਿਓ, ਮਤਲਬ ਜਿੰਨਾ ਕਬੂਤਰਾਂ ਨੇ ਪੀਣਾ ਪੀ ਲਵੇ। ਜਿਹੜੇ ਵੀਰਕੋਨੈਸ ਆ ਜਿਹਦੀ ਆਪਾਂ ਸਪਰੇਅ ਕਰਦੇ ਨਾ ਆ ਦੂਜੀ ਇਨਫੈਕਸ਼ਨ ਇਨਫੂਕਸ਼ਨ ਤੋਂ ਜਾਂ ਫਿਰ ਆਹ ਬਿਮਾਰੀਆਂ ਤੋਂ ਵੈਰ, ਇੱਕ ਮਤਲਬ ਇੱਕ ਵੈਕਸੀਨ ਹੀ ਆ ਲਾ ਲਓ ਸਮਝ ਲਓ, ਤੇ ਉਹ ਲਾ ਲੂ ਲਈਦੀ ਆਪਾਂ। ਚਲੋ ਬਾਬੇ ਬੱਚਾ ਬਹਿੰਦਾ ਤੇ ਫਿਰ ਮੈਂ ਤੁਹਾਨੂੰ ਦਿਖਾਉਣਾ ਵੀ ਉਹੀ ਆ ਹਨਾ।
ਹੁਣ ਜਿਹੜਾ ਮੁੱਦਾ ਅੱਜ ਆਪਾਂ ਛੇੜਾਂਗੇ ਬਾਈ, ਅੱਜ ਸਾਰਾ ਮੁੱਦਾ ਬਾਈ ਹੋਊਗਾ Kabootar di parkh ਕਿੱਦਾਂ ਕਰਨੀ ਆ, ਠੀਕ ਆ। ਚੰਗਾ Kabootar ਜੇ ਕਿਸੇ ਤੋਂ ਆਪਾਂ ਲੈਣਾ, ਕੀ ਸੋਚ ਕੇ ਲਿਆਈਏ, ਕੀ ਚੀਜ਼ਾਂ ਦੇਖ ਕੇ ਲਿਆਈਏ, ਬਾਕੀ ਚੰਗਾ ਨਿਕਲਣਾ ਜਾਂ ਨਹੀਂ ਨਿਕਲਣਾ ਉਹ ਬਾਈ ਆਪਣੀ ਕਿਸਮਤ ਆ, ਠੀਕ ਆ। ਪਰ ਜੋ ਆਪਾਂ ਹੁਣ ਚੰਗੇ Kabootar ਨੂੰ ਪਰਖ ਕੇ ਲਿਆਉਂਦੇ ਯਾਰ, ਚੰਗੇ Kabootar 'ਚ ਕੁਆਲਿਟੀ ਕਿਹੜੀ ਹੋਣੀ ਚਾਹੀਦੀ ਆ, ਵੀ ਹਰੇਕ Kabootar ਆਪਣੇ ਕੋਲ ਜਿਹੜੇ ਬਾਜ਼ੀਆਂ ਜਿੱਤਦੇ ਉਹਨਾਂ 'ਚ ਕੁਆਲਿਟੀ ਕਿਹੜੀ ਹੁੰਦੀ ਜਿਹੜੀ ਜਿੱਤੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਹੁਣ ਬਾਈ ਆਹ ਪੱਲੇ ਬਾਈ ਦੇਖੋ, ਇਹਦੀ ਵਾਈਬ੍ਰੇਟ ਦੇਖੋ ਕਬੂਤਰੀ ਦੀ, ਆਹ ਚੈੱਕ ਕਰੋ ਹਨਾ। ਇਹ ਜਾਨ ਆ, ਜਾਨ ਆ ਤੇ ਤਾਂ ਹੀ ਬਾਈ ਇੰਨੀ ਵਾਈਬ੍ਰੇਟ ਆ ਸਰੀਰ 'ਚ। ਜਿਹੜੇ Kabootar 'ਚ ਬਾਈ ਜਾਨ ਨਹੀਂ ਹੈਗੀ ਉਹ ਕੁੱਖ ਨਹੀਂ। ਇਹ Kabootar ਵੀ ਬਾਈ ਹਰ ਇੱਕ Kabootar 'ਚ ਵੀ ਵਾਈਬ੍ਰੇਟ ਨਹੀਂ ਹੁੰਦੀ। ਜਿਹੜੇ Kabootar ਬਾਈ ਉਡਾਵੇ ਹੁੰਦੇ ਨਾ, ਉਹ ਆਪ ਦੱਸ ਦਿੰਦੇ ਪੱਲੇ ਹੱਥਾਂ 'ਚ ਫੜੇ ਕਿ ਅਸੀਂ ਉਡਾਵੇ ਆ, ਠੀਕ ਆ। ਬਾਕੀ ਹੁਣ ਕੋਈ ਮੋਟੇ ਪਰਾਂ ਦੀ ਆਹ ਪਰ ਦੇਖੋ ਇਹਨਾਂ ਦੇ ਪਤਲੇ ਪਤਲੇ ਪੁਰਾਣੇ ਪਰ ਆ, ਮੂਰੀਆਂ ਜਿਹੀਆਂ ਹੋਈਆਂ ਹਨਾ, ਪਰ ਇਹਦੇ ਪੁਰਾਣੇ ਆ, ਪੁਰਾਣੀ ਕਬੂਤਰੀ ਆ ਇਹ ਵੱਡੀ, ਠੀਕ ਆ। ਵਾਈਬ੍ਰੇਟ ਚੈੱਕ ਕਰੋ, ਪੱਲਿਆਂ 'ਚ ਪੂਰੀ ਵਾਈਬ੍ਰੇਟ ਆ। ਹੁਣ ਪਤਲੀਆਂ ਪਤਲੀਆਂ ਕਲੀਆਂ ਬਾਈ ਦੇਖੋ ਕਿੰਨੀਆਂ ਪਤਲੀਆਂ। ਇਹ ਕਬੂਤਰਾਂ ਦਾ ਬਾਈ ਕੋਈ ਤੋੜ ਹੀ ਹੈ ਨਹੀਂ ਜਿੰਨੇ ਉਡਾਵੇ ਆ। ਇਹ ਉੜਦੇ ਵੀ ਮੱਠੇ, ਮਤਲਬ ਮੱਧਮ ਜਿਹੇ ਉੜਦੇ ਆ, ਨਾ ਤਿੱਖੇ ਤੇ ਨਾ ਮੱਠੇ ਹਨਾ, ਇੱਕ ਸਾਰ 'ਚ ਹੀ ਉੜਦੇ ਆ। ਮਤਲਬ ਜਿਹੜੇ ਪੱਲੇ ਬਣਾ ਲਏ ਇੱਦਾਂ ਦਾ ਤਿਤਲੀ ਜਿਹੀ ਵਾਂਗੂ ਉੜਦੇ ਹੀ ਰਹਿੰਦੇ ਆ ਇਹ, ਮਤਲਬ ਢਿੱਲੇ ਢੁੱਲੇ ਪੱਲੇ ਹੈ ਨਹੀਂ। ਇੱਕ ਤਾੜ ਤੂੜ ਵੀ ਨਹੀਂ ਮਾਰਦੇ, ਤਾਂ ਤਾੜੀ ਤੂੜੀ ਮਾਰਦੇ ਨਾ ਵਿੱਚ Kabootar, ਉੱਦਾਂ ਦਾ ਕੁਛ ਸੀਨ ਨਹੀਂ ਹੈਗਾ ਹਨਾ। ਦੂਜਾ ਬਾਈ ਇਹਨਾਂ ਦੀ ਕੁਆਲਿਟੀ ਦੇ ਜਿਹੜੇ ਘੇਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੋਨੋਂ ਘੇਰੇ, ਇੱਕ ਅੱਖ ਦੇ ਜਿਹੜਾ ਬਾਹਰ ਹੁੰਦਾ ਸਿਰੇ ਤੇ ਜਿੱਥੇ ਅੱਖ ਖਤਮ ਹੁੰਦੀ ਆ, ਇੱਕ ਜਿਹੜਾ ਕਾਲਾ ਡੇਲਾ ਹੁੰਦਾ ਛੋਟਾ ਜਿਹਾ ਬਿੰਦੀ ਹਨਾ, ਉਹਦੇ ਆਲੇ ਦੁਆਲੇ ਇੱਕ ਘੇਰਾ ਹੁੰਦਾ ਫਿੱਕਾ ਜਿਹਾ, ਤੁਹਾਨੂੰ ਪਤਾ ਲੱਗ ਜਾਣਾ, ਗੋਲ ਜਿਹਾ ਹੁੰਦਾ ਗੋਰਾ। ਜਿੰਨੇ ਗੂੜੇ ਹੋਣਗੇ ਬਾਈ ਓਨਾ Kabootar ਸਿਆਣਾ ਹੋਊਗਾ, Kabootar ਬਾਹਰੋਂ ਭੱਜੂਗਾ ਨਹੀਂ, ਠੀਕ ਆ। ਆਪਾਂ ਹੁਣ ਜਿਹੜੇ ਦੋ ਆ ਮੇਰੇ ਜਿਹੜੀਆਂ ਐਂਡਲੀਆਂ ਬਾਈ ਆ, ਨੌਵੀਂ ਦਸਵੀਂ ਤੇ ਅੱਠਵੀਂ ਕਲੀ ਹਨਾ, ਤਿੰਨ ਕਲੀਆਂ ਬਾਈ ਆਹ
ਦਸਵੀਂ, ਨੌਵੀਂ ਤੇ ਅੱਠਵੀਂ। ਇਹਨਾਂ 'ਚ ਜਿਹੜੀ ਬਾਈ ਨੌਵੀਂ ਕਲੀ ਆ, ਇਹ ਲੰਬੀ ਚਾਹੀਦੀ ਆ, ਠੀਕ ਆ। ਕੋਈ ਇੱਧਰੋਂ ਕਲੀ ਗਿਣ ਲੈਂਦਾ ਵਾ, ਇੱਧਰ ਨੂੰ ਪੁੱਠੀ ਗਿਣ ਲੈਂਦੇ, ਕਈ ਕਹਿੰਦੇ ਇੱਧਰ ਆ ਕੇ ਦਸਵੀਂ ਆ, ਆਪਾਂ ਕਈ ਇੱਧਰੋਂ ਪਹਿਲੀ ਗਿਣ ਲੈਂਦੇ ਆ। ਮਤਲਬ ਸਾਰਿਆਂ ਦੀ ਆਪਣਾ ਆਪਣਾ ਉਲਟ ਚੱਲਦਾ ਹਨਾ, ਕੋਈ ਕਿਸੇ ਹਿਸਾਬ ਨਾਲ ਗਿਣਦਾ। ਹੁਣ ਆਪਾਂ ਇੱਧਰੋਂ ਇੱਧਰੋਂ ਸ਼ੁਰੂ ਕਰੀਦਾ, ਪਹਿਲੀ ਪਿੱਛੇ ਨੂੰ ਜਾਈਦਾ ਹਨਾ। ਕਈ ਉੱਧਰੋਂ ਆਉਂਦੇ, ਪਹਿਲੀ, ਦੂਜੀ, ਤੀਜੀ ਪਿੱਛੇ ਨੂੰ ਕਰਦੇ ਦਸਵੀਂ ਕਲੀ ਤੱਕ ਹਨਾ। ਹਰ ਇੱਕ ਦੇ ਆਪਣੇ ਆਪਣੇ ਏਰੀਏ ਦੀ ਹੁੰਦੀ ਜਿੱਦਾਂ ਵੀ, ਠੀਕ ਆ। ਜੋੜ ਇਹਦਾ ਜਮਾ ਬਣਦਾ ਬਈ, ਖੁੱਲੇ ਜੋੜਾਂ ਵਾਲੇ ਵੀ ਉੱਡਦੇ ਆ, ਜਮਾ ਉੱਡਦੇ ਆ, ਠੀਕ ਆ। ਖੁੱਲੇ ਜੋੜਾਂ ਵਾਲੇ ਵੀ ਉੱਡਦੇ ਆ ਬਈ, ਬੰਦ ਜੋੜ ਦਾ ਜੋੜ ਦਾ ਤਾਂ ਕੋਈ ਐਡਾ ਮਾਇਨੇ ਰੱਖਦਾ ਨਹੀਂ, ਠੀਕ ਆ। ਜੋੜਾ ਜੋੜਾ ਲਾਉਣ ਲੱਗਿਆ ਮਾੜਾ ਮੋਟਾ ਦੇਖ ਲਈਦਾ, ਠੀਕ ਆ। ਉਹਦਾ ਆਪਾਂ ਕਦੀ ਇੰਨਾ ਵੀ ਨਹੀਂ ਦੇਖਿਆ, ਤੁਹਾਨੂੰ ਮੈਂ ਸਹੀ ਦੱਸਾਂ। ਤੇ ਪੰਜੇ ਚੈੱਕ ਕਰੋ, ਜਿੰਨੇ ਲਾਲ ਸੁਰਖ ਪੰਜੇ ਹੋਣਗੇ, ਜਾਮਣੀ ਰੰਗ ਦੇ ਵਿੱਚ ਲਾਲ ਸੁਰਖ ਪੰਜੇ। ਆਪਾਂ ਦੇਖੀਏ, ਆਪਾਂ ਦੇਖਦੇ ਯਾਰ ਪੈਰ ਫੜ ਕੇ ਕੀ ਦੇਖੀ ਜਾਂਦਾ ਬੰਦਾ ਬਾਈ। ਪੈਰਾਂ ਦਾ ਕਬੂਤਰ ਦੀ ਜਾਨ ਦਾ ਪਤਾ ਲੱਗਦਾ ਪੈਰਾਂ ਤੋਂ, ਰੰਗ ਤੋਂ। ਜਿੰਨੇ ਸੁਰਖ ਗੂੜ੍ਹੇ ਲਾਲ ਤੇ ਜਾਮਣੀ ਕਲਰ 'ਚ ਪੰਜੇ ਹੋਣਗੇ ਨਾ, ਉਹ ਕਬੂਤਰ ਬਾਈ ਜਮਾ ਲੋ ਵਾਲੇ ਕਬੂਤਰ ਹੋਣਗੇ, ਤੁਸੀਂ ਪਰਖ ਕੇ ਦੇਖ ਲਿਓ, ਠੀਕ ਆ। ਸਿਰ ਬਾਈ ਚਾਹੀਦਾ ਸਿਰ ਚਪਟਾ, ਸਿਰ ਚਪਟਾ, ਅੱਖਾਂ ਬਾਹਰ ਖੋਪੜੀ ਤੋਂ। ਇਹ ਕਬੂਤਰ ਜਲਦੀ ਕਿਤੇ ਬੈਰੀ ਦੇ ਹੱਥ ਨਹੀਂ ਆਉਂਦੇ, ਠੀਕ ਆ। ਜਿਨ੍ਹਾਂ ਦੀਆਂ ਅੱਖਾਂ ਬਾਹਰ ਹੁੰਦੀਆਂ, ਇੱਦਾਂ ਖੋਪੜੀ ਤੋਂ ਬਾਹਰ ਹੁੰਦੀਆਂ ਨਾ, ਮੂੰਹ ਤੋਂ। ਆਹ ਦੇਖੋ ਜਿੱਦਾਂ ਅੱਖਾਂ ਬਾਹਰ ਆ, ਸਿਰ ਚਪਟੇ, ਠੀਕ ਆ। ਮੋਹਰੋਂ ਮੋਟੇ, ਆਹ ਸਾਈਡ ਜਿਹੜੀ ਜਿਹੜੀ ਆਹ ਚੀਜ਼ ਹੁੰਦੀ ਨਾ, ਮੋਹਰੋਂ ਮੋਟੇ, ਪਿੱਛੋਂ ਪਤਲੇ, ਬੌਂਸਰੀ ਟਾਈਪ ਹੋ ਗਿਆ ਨਾ ਜਿੱਦਾਂ, ਮਤਲਬ ਇਹ ਤੁਸੀਂ ਬੌਂਸਰੀ ਟਾਈਪ ਹੀ ਲਾ ਲਓ, ਮਤਲਬ ਪਤਲੇ ਪਤਲੇ ਕਬੂਤਰ ਆ ਬਾਈ ਹਨਾ। ਆ ਇਸ ਹਿਸਾਬ ਨਾਲ ਫੜ ਕੇ ਵੀ ਬਾਈ ਕਬੂਤਰ ਹੱਥਾਂ 'ਚ ਆਉਂਦੇ ਆ, ਠੀਕ ਆ। ਬਾਹਲੇ ਮੋਟੇ ਕਬੂਤਰ ਨਹੀਂ, ਪਤਲੇ ਪਤਲੇ ਕਬੂਤਰ ਆ। ਫਿਰ ਬਾਈ ਜਿੰਨਾ ਕਬੂਤਰ ਦਾ ਜਿਸਮ ਛੋਟਾ ਹੋਊਗਾ ਨਾ, ਜਿੰਨਾ ਜਿਸਮ ਛੋਟਾ ਹੋਊਗਾ ਉਨਾ ਬੱਚਾ ਡਾਵਾ ਹੋਊਗਾ। ਤੁਸੀਂ ਚੈੱਕ ਕਰ ਲਿਓ ਕਬੂਤਰ, ਇਹਦੇ ਜਿਸਮ ਦੇਖੋ ਬਾਈ, ਆਹ ਜਿਸਮ ਹੈ ਇਹਦਾ ਬਾਈ, ਇੰਨਾ ਜਿਸਮ ਆ ਸਿਰਫ ਐਡਾ, ਠੀਕ ਆ। ਆਹ ਦੇਖੋ ਐਡਾ ਇਹਦਾ ਜਿਸਮ ਆ, ਬਾਕੀ ਧੌਣ ਕੱਢ ਕੇ ਜਿਹੜਾ ਜਿਸਮ ਆ ਨਾ ਉਹ ਇੰਨਾ ਕੁ ਆ ਬਾਈ। ਪੱਲੇ ਵੱਡੇ ਹੋਣੇ ਚਾਹੀਦੇ, ਪੂਛ ਵੱਡੀ, ਪਰ ਵੱਡੇ ਹੋਣ, ਸਰੀਰ ਜਮਾਂ ਛੋਟੇ ਵਜੂਦ ਦਾ ਹੋਵੇ ਜਿੰਨਾ ਕਬੂਤਰ ਬਾਹਲਾ ਚੰਗਾ ਉੱਡਦੇ। ਵੱਡੇ ਵੀ ਆ, ਇਹ ਨਹੀਂ ਜਿੱਤਦੇ ਬਾਜ਼ੀਆਂ, ਆਪਣੇ ਕੋਲ ਵੀ ਜਿੱਤਦੇ ਆ, ਵੱਡੇ ਕਬੂਤਰ ਵੀ ਜਿੱਤਦੇ ਆ। ਕਹਿਣ ਦਾ ਮਤਲਬ ਜਦੋਂ ਆਪਾਂ ਕਿਸੇ ਕੋਲ ਲੈਣਾ ਨਾ, ਜ਼ਿਆਦਾ ਕਰ ਕੋਸ਼ਿਸ਼ ਕਰਿਆ ਕਰੋ, ਜੇ ਵੱਡਾ ਕਬੂਤਰ ਵੀ ਲੈਣਾ ਨਾ, ਲੰਬਾ ਕਬੂਤਰ ਵੀ ਲੈਣਾ, ਤੇ ਉਹਦੀਆਂ ਇਹ ਕੁਆਲਿਟੀਆਂ ਚੈੱਕ ਕਰਨੀਆਂ ਅੱਖ ਦੀਆਂ। ਸਿਰ ਚਪਟਾ ਹੋਵੇ, ਜਿੰਨਾ ਚਪਟਾ ਸਿਰ ਹੋਊਗਾ ਕਬੂਤਰ ਸਿਆਣਾ ਹੁੰਦਾ, ਜਿੰਨਾ ਵੀ ਚਪਟਾ ਹੋਊਗਾ ਕਬੂਤਰ ਬਾਹਲਾ ਸਿਆਣਾ ਹੋਊਗਾ, ਢਾਂਗੀ ਦੇ ਪੂਰੇ ਪੱਕੇ ਹੋਣਗੇ ਕਬੂਤਰ, ਠੀਕ ਆ। ਪੂਛ ਤੋਂ ਬਾਈ, ਪੂਛ ਤੋਂ ਪਰ ਕੱਢਦੇ ਹੋਣੇ ਚਾਹੀਦੇ, ਜਿੱਦਾਂ ਪੂਛ ਦਾ ਇੰਨਾ ਪਰ ਤਾਂ ਤੁਹਾਡਾ ਪੂਛ ਤੋਂ ਨਿਕਲਦਾ ਹੋਣਾ ਚਾਹੀਦਾ। ਦੇਖੋ ਆਹ ਪੂਛ ਆ, ਇੰਨਾ ਪਰ ਤੁਹਾਡੇ ਪੂਛ ਤੋਂ ਕਬੂਤਰ ਦਾ ਨਿਕਲਦਾ ਹੋਣਾ ਚਾਹੀਦਾ। ਤੇ ਲੰਬੇ ਹੋਣ ਜਿੰਨੇ ਪੂਛ ਤੋਂ ਪਰ, ਓਨੇ ਕਬੂਤਰ ਚੰਗੇ ਉਡਾਵੇ ਹੁੰਦੇ ਆ, ਓਨੇ ਮੱਠੇ ਉੱਡਦੇ, ਖੜ੍ਹ ਕੇ ਉੱਡਦੇ ਆ, ਵਧੀਆ ਉੱਡਦੇ ਜਿੰਨੇ ਪਰ ਲੰਬੇ ਹੋਊਗੇ ਪੂਛ ਦੇ ਉੱਤੋਂ। ਹੁਣ ਕਈ ਬਾਈ ਇੱਦਾਂ ਤੁਸੀਂ ਕਹਿੰਦੇ ਇੱਦਾਂ ਕਿਹੜਾ ਚੈੱਕ ਕਰਦੇ ਆ, ਕੀ ਚੈੱਕ ਕਰਦੇ? ਕਈ ਤਾਂ ਕਹੀ ਜਾਂਦੇ ਪੂਛਾਂ ਬੰਦ ਦੇਖਦੇ ਆ ਵੀ ਕਬੂਤਰ ਦਾ ਪਤਾ ਲੈਂਦਾ ਪੂਛ ਬੰਦ ਕਰਕੇ ਉੱਡਦਾ, ਠੀਕ ਆ। ਇਹ ਜਮਾਂ ਪੂਛ ਬੰਦ ਵਾਲੀ ਆ। ਆਪਾਂ ਬਾਈ ਜਿਹੜੇ ਵੀ ਆਪਾਂ ਜਿਹੜੇ ਬੰਦੇ ਲਾ ਲਓ ਜਿਹਨਾਂ ਨੂੰ ਨੌਲੇਜ ਹੈਗੀ ਆ, ਉਹ ਇੱਦਾਂ ਕਰਕੇ ਬਾਈ ਪੂਛ ਨਹੀਂ ਦੇਖਣਗੇ ਬੰਦ ਕਰਕੇ। ਬਈ ਆਹ ਜਿਹੜੇ ਸੈਂਟਰ ਵਾਲੇ ਪੂਛ ਦੇ ਆ ਨਾ, ਜਿਹੜੇ ਕਬੂਤਰਾਂ ਦੇ ਬਾਈ ਤੁਸੀਂ ਆਪਣੇ ਖੁੱਡੇ ਤੇ ਦੇਖ ਲਿਓ, ਜਿਹੜੇ ਕਬੂਤਰਾਂ ਦੇ ਆ ਤਿੰਨ ਪਰ ਬਾਈ, ਜਿਹੜੇ ਆ ਇੱਕ ਸਿਰੇ ਵਾਲਾ ਪਰ ਆ ਨਾ, ਜਿਹੜੇ ਐਂਡਲੇ ਤਿੰਨ ਪਰ ਹੁੰਦੇ ਪੂਛ ਦੇ ਗਬਲੇ ਪਰ ਤਿੰਨ, ਦੋ ਪਰਾਂ ਤੋਂ ਉੱਪਰ ਜਿਹੜਾ ਗਬਲਾ ਪਰ ਸੈਂਟਰ ਵਾਲਾ ਮਿਡਲ ਵਾਲਾ ਪਰ ਆਹ ਵਾਲਾ ਸੀਗਾ, ਜਿਹੜਾ ਸੈਂਟਰ ਦਾ ਪਰ ਆਹ ਵਾਲਾ, ਇਹ ਬਾਈ ਸਾਰੇ ਪਰਾਂ ਨਾਲੋਂ ਪੂਛ ਦੇ ਪਰਾਂ ਨਾਲੋਂ ਵੱਡਾ ਹੋਣਾ ਚਾਹੀਦਾ। ਜਿਹੜੇ ਕਬੂਤਰ ਦਾ ਪੂਛ ਤੋਂ ਇੱਦਾਂ ਪਰ ਵੱਡਾ ਹੋਊਗਾ, ਸਾਰੀ ਪੂਛ ਤੋਂ ਗਬਲਾ ਸੈਂਟਰ ਵਾਲਾ ਪਰ, ਉਹ ਬਾਈ ਕਬੂਤਰ ਜਮਾ ਪੂਛ ਬੰਦ ਕਰਕੇ ਉੱਡੂਗਾ, ਠੀਕ ਆ। ਤੁਸੀਂ ਪਰਖ ਕੇ ਦੇਖ ਲਿਓ ਇੱਕ ਵਾਰੀ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਤਾਂ ਹੁੰਦੇ ਨਾ ਇੱਦਾਂ ਇੱਦਾਂ ਤੀਰ ਜਿਹਾ ਬਣਿਆ, ਉਹ ਨਹੀਂ, ਇੱਕ ਸਿੱਧੀ ਪੂਛ ਆ ਬਾਈ ਇੱਦਾਂ। ਹੁਣ ਇਹਦੀ ਪੂਛ ਨਾ ਝੜੀ ਹੋਈ ਆ, ਕੱਢੀ ਹੋਈ ਆ ਪੂਛ, ਆਹ ਦੇਖੋ ਨਾ, ਹੁਣ ਤੁਹਾਨੂੰ ਪਤਾ ਲੱਗੂਗਾ। ਆਹ ਦੇਖੋ, ਇਹ ਆ ਚੈੱਕ ਕਰੋ, ਆਹ ਪੂਛ ਦਾ ਪਰ ਉੱਚੇ ਆ ਸਭ ਤੋਂ ਗਬਲੇ ਦੋ ਪਰ, ਤਿੰਨ ਪਰ ਜਿਹੜੇ ਗਬਲੇ ਸੈਂਟਰ ਵਾਲੇ ਤਿੰਨ ਹੁੰਦੇ ਨਾ, ਉਹਨਾਂ ਦੋਵਾਂ ਚੋਂ ਆਹ ਤਿੰਨਾਂ ਚੋਂ ਆਹ ਤਿੰਨਾਂ ਚੋਂ ਜਿਹੜਾ ਸੈਂਟਰ ਵਾਲਾ ਪਰ ਆ, ਇਹ ਸਿਰ ਕੱਢਦਾ ਹੋਣਾ ਚਾਹੀਦਾ ਬਾਈ, ਠੀਕ ਆ। ਇਹ ਕਬੂਤਰ ਬਾਈ ਕਿਉਂਕਿ ਜਦੋਂ ਪੂਛ ਉੱਡਣੀ ਆ ਨਾ, ਦੇਖੋ ਜਦੋਂ ਉੱਡਣਾ ਕਬੂਤਰ ਨੇ, ਆਹ ਹੀ ਪਰ ਦਿਖਣੇ ਆ ਬਾਈ। ਆਹ ਦੇਖੋ ਜਿਹੜੇ ਤਿੰਨ ਪਰ ਆ ਗਏ ਨਾ, ਇਹੀ ਪਰ ਦਿਖਣੇ ਆ ਬਾਈ ਆਹ ਉੱਪਰ ਨੂੰ। ਇੱਥੋਂ ਨਿਸ਼ਾਨੀ ਪਤਾ ਲੱਗ ਜਾਂਦੀ ਵੀ ਕਬੂਤਰ ਪੂਛ ਬੰਦ ਕਰਕੇ ਉੱਡਦਾ। ਜੋੜ ਦਾ ਕੋਈ ਮਾਇਨੇ ਨਹੀਂ ਰੱਖਦਾ। ਪੂਛ ਚੈੱਕ ਕਰਨੀ, ਪੱਲੇ ਚੈੱਕ ਕਰਨੇ ਆ। ਪੱਲੇ ਜਿੰਨੇ ਚੌੜੇ ਹੋਣ ਸਭ ਤੋਂ ਚੰਗੇ ਆ, ਠੀਕ ਆ, ਜਿੰਨੇ ਚੌੜੇ ਹੋਣ। ਇਹ ਚਲੋ ਇਹ ਨਸਲ ਦੇ ਇੱਦਾਂ ਪਤਲੇ ਪਤਲੇ ਹੀ ਆ ਆਪਣੇ, ਜਿੱਦਾਂ ਇੱਕੋ ਹੀ ਨਸਲ ਆ ਜਿਹਦੇ ਪਤਲੇ ਪਤਲੇ ਪਰ ਆ, ਬਾਕੀ ਸਾਰੇ ਕਬੂਤਰਾਂ ਦੇ ਮੋਟੇ ਹੀ ਹੁੰਦੇ ਆ, ਠੀਕ ਆ। ਹੁਣ ਮੈਂ ਇਹਦੇ ਨਾਲ ਕੰਪੇਅਰ ਨਹੀਂ ਕਰੂੰਗਾ ਬਾਕੀਆਂ ਨੂੰ, ਕਿਉਂਕਿ ਬਾਕੀ ਵੀ ਚੰਗੇ ਹੀ ਆ, ਉਹ ਕਿਹੜਾ ਮਾੜੇ ਹੁੰਦੇ ਹਨਾ। ਜਿੰਨੇ ਚੌੜੇ ਪਰ ਹੋਊਗੇ, ਠੀਕ ਆ, ਕਬੂਤਰ ਚਪਟਾ, ਅੱਖਾਂ ਦੇ ਘੇਰੇ ਤੇ ਸਿਰ ਤੋਂ ਅੱਖਾਂ ਬਾਹਰ, ਠੀਕ ਆ, ਜਮਾ ਕਬੂਤਰ ਚੰਗੇ ਹੋਣਗੇ ਬਾਈ, ਜਮਾ ਚੰਗੇ, ਠੀਕ ਆ। ਫੇਰ ਜਦੋਂ ਬਾਈ ਆਪਾਂ ਮੂੰਹ ਖੋਲਦੇ ਆ ਇੱਦਾਂ, ਆ ਮੂੰਹ ਖੋਲਿਆ, ਜਿੰਨਾ ਕਬੂਤਰ ਦਾ ਬਾਈ ਸੰਘ ਅੰਦਰ ਨੂੰ ਡੂੰਘਾ ਹੋਊਗਾ, ਓਨਾ ਕਬੂਤਰ ਪਾਣੀ ਜ਼ਿਆਦਾ ਲਊਗਾ, ਠੀਕ ਆ, ਓਨਾ ਹੀ ਕਬੂਤਰ ਜ਼ਿਆਦਾ ਉੱਡੂਗਾ। ਮਤਲਬ ਜਿੰਨਾ ਖੁਰਾਕ ਵੀ ਜ਼ਿਆਦਾ ਹੁੰਦੀ ਕਬੂਤਰ ਦੀ, ਵੱਡੇ ਖੁਰਾਕ ਵਾਲੇ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ ਕਬੂਤਰ, ਡੂੰਘਾ ਹੋਣਾ ਚਾਹੀਦਾ ਗਲਾ। ਕਈਆਂ ਦੇ ਦੇਖੋ ਤੁਸੀਂ ਜਦੋਂ ਫੜੋਗੇ ਨਾ, ਤਾਲੂ ਨਾਲ ਹੀ ਹੁੰਦਾ, ਛੋਟਾ ਜਿਹਾ ਗਲਾ ਹੁੰਦਾ ਹਨਾ। ਤੇ ਜਿਨ੍ਹਾਂ ਦੇ ਬਾਈ ਗਲੇ ਡੂੰਘੇ ਹੁੰਦੇ ਆ, ਉਹ ਕਬੂਤਰ ਇੱਕ ਤਾਂ ਸਿਆਣੇ ਪਾਣੀ ਬਹੁਤ ਲੈ ਜਾਂਦੇ ਆ, ਜਿੰਨਾ ਮਰਜ਼ੀ ਪਾਣੀ ਦੇ ਲਓ ਕਬੂਤਰ ਨੂੰ। ਉਹਦਾ ਦਹੀਂ ਦਾ ਚਲੋ ਆਪਾਂ ਚਾਲੀ ਚਾਲੀ ਪੰਜਾਹ ਐਮ ਐਲ ਤੋਂ ਕਦੀ ਵੱਧ ਦਿੱਤਾ ਹੀ ਨਹੀਂ, ਚਾਲੀ ਪੰਤਾਲੀ ਪੰਜਾਹ ਇੱਦੋਂ ਉੱਤੇ ਪਾਣੀ ਕਦੀ ਦਿੱਤਾ ਹੀ ਨਹੀਂ, ਤੇ ਦੇਣਾ ਵੀ ਨਹੀਂ ਚਾਹੀਦਾ, ਬੇਵਕੂਫੀ ਆ ਇੱਦੋਂ ਉੱਤੇ ਦੇਣੇ। ਪਰ ਇਹ ਕਬੂਤਰਾਂ ਨੂੰ ਜਿੰਨਾ ਮਰਜ਼ੀ ਪਾਣੀ, ਭਾਵੇਂ ਨਿੱਕੀ ਜਿਹੀ ਕਬੂਤਰੀ ਆ, ਨਿੱਕਾ ਜਿਹਾ ਪੋਟਾ, ਪਾਣੀ ਜਿੰਨਾ ਮਰਜ਼ੀ ਦੇ ਲਓ ਲੈ ਜਾਣਾ, ਸੱਤਰ ਅੱਸੀ ਐਮ ਐਲ ਵੀ ਲੈ ਕੇ ਉੱਡੂਗੀ। ਜਿੰਨਾ ਦਾ ਡੂੰਘਾ ਤਾਲੂ ਹੋਊਗਾ, ਤਾਂ ਅੰਦਰੋਂ ਦੇਖਣਾ ਚਾਹੀਦਾ ਪੂਰਾ ਡੂੰਘਾ ਹੋਵੇ, ਠੀਕ ਆ। ਇੱਕ ਹੁੰਦਾ ਬੰਦ ਜਿਹਾ, ਮੈਂ ਉਹ ਵੀ ਤੁਹਾਨੂੰ ਦਿਖਾ ਦੂੰਗਾ ਹਨਾ, ਇੱਕ ਦੋ ਕਬੂਤਰਾਂ ਦਾ ਫੜ ਕੇ ਦਿਖਾ ਦੇਣਾ ਤੁਹਾਨੂੰ, ਸ਼ੌਂਕ ਕਰਾ ਦਿੰਦਾ। ਜਿੰਨਾ ਡੂੰਘਾ ਹੋਊਗਾ ਬਾਈ ਓਨੇ ਕਬੂਤਰ ਚੰਗੇ ਹੋਊਗੇ। ਤੇ ਆਹ ਬਾਈ ਤੁਹਾਨੂੰ Kabootar di parkh ਬਾਰੇ ਦੱਸਿਆ ਵੀ ਆਹ ਕਬੂਤਰ ਲੈਣੇ ਆਪਾਂ, ਠੀਕ ਆ। ਛਾਤੀ ਕੱਢਦੀ ਹੋਵੇ, ਜਿੱਦਾਂ ਦੇਖੋ ਕਬੂਤਰ ਫੜਿਆ ਨਾ ਆਪਾਂ, ਕਬੂਤਰੀ ਫੜੀ ਆ, ਆਹ ਦੇਖੋ ਚੈਸਟ ਕੱਢਦੀ ਆ ਆਪਣੀ, ਠੀਕ ਆ, ਛਾਤੀ ਕੱਢਦੀ ਆ, ਪੱਲੇ ਖੁੱਡੇ ਆ। ਇਹ ਚੀਜ਼ਾਂ ਨੋਟ ਕਰਨੀਆਂ ਸ਼ੁਰੂ ਕਰ ਦਿਓ, ਤੁਹਾਨੂੰ ਕਬੂਤਰ ਦਾ ਪਤਾ ਲੱਗਣ ਲੱਗ ਪੈਣਾ ਵੀ ਕਿਸੇ ਕੋਲ ਕਬੂਤਰ ਲੈਣਾ ਸੀ ਚੰਗਾ ਦੇਖ ਕੇ ਕਿੱਦਾਂ ਲੈਣਾ। ਅੱਖਾਂ ਦੇ ਘੇਰੇ ਗੂੜੇ ਹੋਣੇ ਚਾਹੀਦੇ,
ਠੀਕ ਆ। ਅੱਖਾਂ ਬਾਹਰ ਹੋਣੀ ਚਾਹੀਦੀਆਂ, ਚਪਟਾ ਸਿਰ ਹੋਣਾ ਚਾਹੀਦਾ, ਪਤਲੇ ਵਜੂਦ ਦਾ ਹੋਵੇ, ਲੰਬਾ ਹੋਵੇ ਭਾਵੇਂ, ਠੀਕ ਆ, ਪਤਲੇ ਵਜੂਦ ਦਾ ਹੋਵੇ, ਸਰੀਰ ਛੋਟਾ ਹੋਵੇ। ਜਦੋਂ ਮਰਜ਼ੀ ਬਾਈ ਜਿੱਤੋਂ ਮਰਜ਼ੀ ਲਿਆਇਓ, ਇਦਾਂ ਦੇਖ ਕੇ ਆ ਨਿਸ਼ਾਨੀਆਂ, Kabutar ਤੁਹਾਡਾ ਪਾਸ ਹੀ ਹੋਊਗਾ ਬਾਈ, ਕੋਈ ਕਮੀ ਪੇਸ਼ੀ ਨਹੀਂ ਰਹੂਗੀ। ਤੇ ਆਇਓ ਬਾਬਿਓ, ਸੂਰਜ ਉੱਡਦਾ ਹੀ ਪਤਾ ਨਹੀਂ ਹੁਣ ਸੂਰਜ ਛਤਰੀਆਂ ਤੇ ਬਹਿ ਗਿਆ ਕਿ ਥੱਲੇ ਬਹਿ ਗਿਆ, ਉਹ ਤੋਂ ਬਹਿ ਨਹੀਂ ਹੁੰਦਾ ਪਿਆ, ਥੋੜਾ ਵਿੰਗਾ ਕਰਕੇ ਨਾ ਹਲਕੀ ਜਿਹੀ ਪ੍ਰੋਬਲਮ ਹੈਗੀ, ਪਰ ਉੱਡਣ ਲੱਗ ਪਿਆ ਇੱਕ ਦੋ ਟੀਕੇ ਲਾਉਣ ਨਾਲ, ਠੀਕ ਆ। ਤੇ ਮੈਂ ਦੱਸਦਾ ਤੁਹਾਨੂੰ ਹਨਾ, ਪਹਿਲਾਂ ਦੇਖੀਏ ਕਿੱਥੇ ਬੈਠਾ। ਚਲੋ ਬਾਬਿਓ, ਹੁਣ ਦੂਜਾ ਮੁੱਦਾ ਨਾਲ ਹੀ ਛੇੜਾਂਗੇ ਆਪਾਂ, ਜਿਹੜੇ Kabutar ਪੋਟੇ ਜਾਮ ਹੁੰਦੇ ਆ, ਰੀਜ਼ਨ ਕੀ ਆ ਜਿਹਦਾ ਪੋਟੇ ਜਾਮ ਕਰ ਜਾਣਾ। ਕਈ ਵਾਰ ਦਾ ਕਮੈਂਟਾਂ ਦੇ ਕਮੈਂਟ ਵੀ ਆਏ ਸੀਗੇ, ਉਹਨਾਂ ਦਾ ਨਾਲੇ ਜਵਾਬ ਹੋ ਜਾਊਗਾ ਤੇ ਨਾਲੇ ਆਪਾਂ ਦੱਸ। ਹੁਣ ਜਿਹੜੇ ਕਮੈਂਟ ਆਇਆ ਕਰੂਗੇ, ਜਿਹੜਾ ਮਤਲਬ ਸਹੀ ਮੈਨੇ ਵਧੀਆ ਮੁੱਦਾ ਪੁੱਛਿਆ ਕਰੂਗਾ ਵੀ ਬਾਈ ਯਾਰ ਇਹਦਾ ਕੋਈ ਮਤਲਬ ਆ ਮੁੱਦੇ ਦਾ ਹਨਾ, ਉਹ ਮੁੱਦੇ ਤੇ ਬਾਈ ਵੀਡੀਓ ਬਣਾਇਆ ਕਰਾਂਗੇ ਸਾਰੀ ਆਪਾਂ, ਠੀਕ ਆ। ਹੁਣ ਇੱਕ ਕਮੈਂਟ ਆਇਆ ਸੀ ਆਪਾਂ ਨੂੰ ਬਾਈ ਪੋਟੇ ਜਾਮ ਤੇ ਗੱਲ ਕਰੋ, Kabootar di parkh ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਤਾ ਹਨਾ, ਉਹ ਵੀ ਕਮੈਂਟ ਆਇਆ ਸੀ। ਫੇਰ ਹੁਣ ਇੱਕ ਕਮੈਂਟ ਆਇਆ ਸੀ ਕਿ ਬਾਈ ਪੋਟੇ ਤੋਂ ਕਿੱਦਾਂ ਪਤਾ ਲੱਗੂ, ਪੋਟੇ ਸੌਰੀ ਪੋਟੇ ਦਾ ਕਿੱਦਾਂ ਇਲਾਜ ਕਰੀਏ ਜਿਹੜੇ ਕਬੂਤਰਾਂ ਦੇ ਪੋਟੇ ਜਾਮ ਹੋ ਜਾਂਦੇ। ਬਾਈ ਪਹਿਲਾਂ ਤਾਂ ਕਬੂਤਰਾਂ ਦੇ ਪਾਣੀ ਚੈੱਕ ਕਰਿਆ ਕਰੋ, ਪਾਣੀ ਕੁੱਜੇ 'ਚ ਘਟਦਾ ਵੱਧਦਾ ਉਹ ਦੇਖਿਆ ਕਰੋ। Kabutar ਪਾਣੀ ਪੀਣਾ ਚਾਹੀਦਾ ਜ਼ਿਆਦਾ, ਠੀਕ ਆ। ਕਈ Kabutar ਠੰਡ ਕਰਕੇ ਪਾਣੀ ਘੱਟ ਪੀਂਦੇ ਆ ਤੇ ਪੋਟੇ ਤਾਂ ਵੀ ਜਾਮ ਹੁੰਦੇ ਆ। ਦੂਜੀ ਰੀਜ਼ਨ ਦੂਜਾ ਆ ਗਿਆ ਬਾਈ, ਜਦੋਂ ਆਪਾਂ ਦਾਣਾ ਸ਼ੁਰੂ ਕਰਨਾ, ਛੋਲੇ ਛੂਲੇ ਸੋਇਆਬੀਨ ਦੀ ਦਾਲ ਹੌਲੀ ਹੌਲੀ ਸ਼ੁਰੂ ਕਰਨੀ, ਇਹ ਨਹੀਂ ਇੱਕ ਯਕਦਮ ਹੀ ਬਾਈ ਠੋਕ ਠੋਕ ਕੇ ਪਾਉਣੇ ਸ਼ੁਰੂ ਕਰ ਦੇਣੇ ਆ ਆਹ ਦਿਨਾਂ ਦੇ ਵਿੱਚ, ਕਿਉਂਕਿ ਇੱਥੇ ਪਾਣੀ Kabutar ਘੱਟ ਪੀਂਦੇ ਆ। ਪਾਓ ਜਿਹੜਾ ਮਰਜ਼ੀ ਦਾਣਾ ਪਚਾਊਗੇ, ਪਰ ਪਚਾਉਣ ਦੀ ਗੱਲ ਇਹ ਆ ਪਹਿਲਾਂ Kabutar ਨੂੰ ਉਹਦਾ ਮਤਲਬ ਇੱਕ ਯੂਜ਼ ਟੂ ਕਰੋ, ਇੱਕ ਰੂਟੀਨ ਵਾਈਜ਼ ਉਹਨੂੰ ਪਤਾ ਲੱਗੇ ਮੈਂ ਆਹ ਖੁਰਾਕ ਖਾਣੀ ਤੇ ਮੈਂ ਇੰਨਾ ਕੁ ਪਾਣੀ ਪੀਣਾ। ਹੌਲੀ ਹੌਲੀ ਛੋਲੇ ਪਾਉਣੇ ਸ਼ੁਰੂ ਕਰੋ, ਜਿੱਦਾਂ ਇੱਕ Kabutar ਨੂੰ ਰੋਜ਼ ਦੇ ਦੋ ਦੋ ਪੈ ਗਏ, ਠੀਕ ਆ, ਹੌਲੀ ਹੌਲੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਇੱਦਾਂ ਵਧਾਈ ਗਏ ਵਧਾਈ ਗਏ ਵਧਾਈ ਗਏ, ਇੱਦਾਂ ਦਾਣਾ ਵਧਾਇਆ ਕਰੋ, ਪੰਜ ਪੰਜ ਚਾਰ ਚਾਰ ਦਿਨ ਦਾ ਗੈਪ ਪਾ ਕੇ, ਠੀਕ ਆ। ਤਿੰਨ ਚਾਰ ਦਿਨ ਦੋ ਦੋ ਚਾਰ ਚਾਰ ਛੋਲੇ ਪਾਓ, ਹੌਲੀ ਹੌਲੀ ਵਧਾ ਲਓ। ਜਾਂ ਸੋਇਆਬੀਨ ਦੀ, ਕਿਉਂਕਿ ਸੋਇਆਬੀਨ ਦੀ ਦਾਲ ਤੇ ਜਿਹੜੇ ਛੋਲੇ ਆ ਪਾਣੀ ਬਹੁਤ ਜ਼ਿਆਦਾ ਚੂਸਦੇ ਆ ਪੋਟਿਆਂ 'ਚੋਂ, ਉਹਦੇ ਕਰਕੇ ਵੀ ਬਾਈ ਇਹ ਪ੍ਰੋਬਲਮ ਆ ਜਾਂਦੀ, ਠੀਕ ਆ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਫਿਰ ਬਾਈ ਜੇ ਬਾਈ ਚਾਂਸ ਪੋਟੇ ਜਾਮ ਹੋ ਗਏ ਆ, ਕਰਨਾ ਕੀ ਆ ਬਾਈ, ਉਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦੇ ਕੇ ਧੁੱਪੇ ਪਾ ਦਿਓ, ਵੀਹ ਪੱਚੀ ਐਮ ਐਲ ਪਾਣੀ ਦੇ ਕੇ, ਜ਼ਿਆਦਾ ਪਾਣੀ ਦੇਣਾ, ਚੰਗਾ ਰੱਖ ਕੇ ਪੋਟਾ ਭਰ ਦਿਓ, ਪੱਚੀ ਦੇ ਦਿਓ, ਤੀਹ ਦੇ ਦਿਓ, ਚਾਲੀ ਦੇ ਦਿਓ, ਜਿੰਨਾ ਵੀ ਦੇ ਦਿਓ, Kabutar ਖਿੱਚ ਜਾਵੇ, ਠੀਕ ਆ। ਧੁੱਪੇ ਪਾ ਲੈਣਾ ਵੀ ਪਾਣੀ ਖਿੱਚੇ ਜਲਦੀ ਜਲਦੀ, ਅੰਦਰ ਰੋਕ ਕੇ ਉਹਨਾਂ ਫਾਰਾ ਜਿਹਾ ਪੈ ਜੇ ਹਨਾ, ਧੁੱਪੇ ਪਾਉਣਾ ਚੰਗੀ ਧੁੱਪ 'ਚ ਦੇਤਾ, ਪੋਟਾ ਸਾਫ਼ ਹੋ ਗਿਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇੱਕ ਚੁਟਕੀ ਅਜਵਾਇਣ ਦੀ, ਅੱਧੀ ਚੁਟਕੀ ਸੌਂਫ ਦੀ, ਦੋ ਚੀਜ਼ਾਂ ਲੈ ਲਈਆਂ। ਉਹਨੂੰ ਬਾਈ ਆਪਾਂ ਪੰਦਰਾਂ ਐਮ ਐਲ ਪਾਣੀ 'ਚ ਪਾਉਣਾ, ਪੰਦਰਾਂ ਐਮ ਐਲ ਪਾਣੀ 'ਚ ਪਾਉਣਾ। ਜਦੋਂ ਬਾਈ ਰਿੱਝ ਰਿੱਝ ਕੇ ਉਹ ਪਾਣੀ ਢੱਕ ਕੇ ਰਿੰਨਣਾ ਆਪਾਂ, ਠੀਕ ਆ, ਉੱਪਰ ਕੋਈ ਨਾ ਕੋਈ ਭਾਂਡਾ ਦੇ ਦੇਣਾ, ਢੱਕ ਕੇ ਚੰਗੀ ਤਰ੍ਹਾਂ ਰਿੰਨਣਾ। ਰਿੰਨ ਕੇ ਉਹ ਜਦੋਂ ਉਸ ਪਾਣੀ ਦੇ ਵਿੱਚੋਂ ਪੰਜ ਸੀਸੀ ਪਾਣੀ ਰਹਿ ਗਿਆ, ਉਹਨੂੰ ਠੰਡਾ ਕਰ ਲੈਣਾ, ਛਾਣ ਲੈਣਾ ਚੰਗੀ ਤਰ੍ਹਾਂ, ਘੁੱਟ ਘੁੱਟ ਕੇ ਉਹ 'ਚੋਂ ਅਸਰ ਕੱਢ ਕੇ ਠੰਡਾ ਕਰ ਲਿਆ, ਕੱਪੜੇ ਨਾਲ ਛਾਣਨਾ, ਛਾਣ ਕੇ
ਉਹਦੇ ਵਿੱਚ ਬਾਈ ਤੁਸੀਂ ਪੰਜ ਐਮ ਐਲ ਸਾਦਾ ਪਾਣੀ ਦੇਣਾ। ਦਸ ਐਮ ਐਲ ਹੋ ਗਿਆ, ਪੰਜ ਪਾਣੀ ਜਿਹੜਾ ਆਪਣਾ ਬਚਿਆ ਹੋਇਆ ਇਹ ਚੋਂ ਪੰਦਰਾਂ ਚੋਂ ਪੰਜ ਬਚ ਗਿਆ, ਪੰਜ ਉਹ ਲੈ ਲਿਆ, ਪੰਜ ਬਾਈ ਸਾਦਾ ਪਾਣੀ ਲੈ ਲਿਆ। ਸਾਦਾ ਪਾਣੀ ਲੈ ਕੇ ਬਾਈ ਕਬੂਤਰ ਨੂੰ ਉਹ ਦਸ ਐਮ ਐਲ ਪਾਣੀ ਦੇ ਕੇ ਧੁੱਪੇ ਪਾ ਦਿਓ। ਉਦੋਂ ਬਾਅਦ ਬਾਈ ਦਾਣਾ ਚਲਾਓ, ਪਾਵਰ ਜੈਲ ਦੋ ਦਿਨ ਦੇ ਲਓ, ਚਾਰ ਚਾਰ ਬੂੰਦਾਂ, ਠੀਕ ਆ, ਇੱਕ ਟਾਈਮ ਦਿਹਾੜੀ 'ਚ ਦੇ ਲਓ ਦਾਣੇ ਤੋਂ ਬਾਅਦ, ਠੀਕ ਆ। ਉਦੋਂ ਬਾਅਦ ਲੀਵਰ ਫਿਫਟੀ ਪੰਜ ਸੱਤ ਦਿਨ ਲਗਾਤਾਰ ਚਲਾ ਲਓ, ਜਮਾ ਤੁਹਾਡੇ ਕਬੂਤਰਾਂ ਦੇ ਪੋਟੇ ਚੱਲ ਜਾਣਗੇ, ਜਿੰਨੇ ਮਰਜ਼ੀ ਬਾਈ ਪੋਟੇ ਜਾਮ ਹੋਣਗੇ। ਸੌਂਫ ਅਜਵਾਇਣ ਪੇਟ ਵਾਸਤੇ ਬਾਈ ਬਹੁਤ ਵਧੀਆ ਚੀਜ਼ ਆ ਜਿਹੜੀ ਜਾਨਵਰਾਂ ਲਈ ਵੀ ਤੇ ਬੰਦਿਆਂ ਲਈ ਵੀ, ਠੀਕ ਆ। ਜਿਹੜੀ ਸੌਂਫ ਆ ਤੇ ਅਜਵਾਇਣ ਆ, ਅਜਵਾਇਣ ਤਾਂ ਬਹੁਤ ਕੰਮ ਕਰਦੀ ਲੀਵਰ ਤੇ, ਸਾਰਿਆਂ ਨੂੰ ਪਤਾ ਹੋਊਗਾ। ਤੇ ਜਿਹੜੀ ਅਜਵਾਇਣ ਆ ਇੱਕ, ਉਹਦੀ ਤਸੀਰ ਬਾਈ ਕੋਈ ਗਰਮ ਕਹਿੰਦਾ, ਕੋਈ ਕੁਛ ਕਹਿੰਦਾ ਹਨਾ, ਉਹਦੀ ਤਸੀਰ ਬਾਈ ਇੱਕ ਮੀਡੀਅਮ ਸਾਈਜ਼ ਦੀ ਹੁੰਦੀ, ਬਾਹਲੀ ਗਰਮ ਵੀ ਨਹੀਂ ਤੇ ਬਾਹਲੀ ਠੰਡੀ ਵੀ ਨਹੀਂ, ਮੀਡੀਅਮ ਜਿਹੀ ਹੁੰਦੀ ਆ। ਉਹ ਆਪਾਂ ਦੇ ਸਕਦੇ ਹਾਂ। ਕਬੂਤਰ ਅੱਜ ਤਾਂ ਇਕੱਠੇ ਕੁੱਠੇ ਹੋ ਕੇ ਬਹਿੰਦੇ, ਉਹ ਵੀ ਨਹੀਂ ਬਹਿੰਦੇ ਜੇ ਆਪਾਂ ਉਹ ਚੀਜ਼ ਦੇਵਾਂਗੇ ਤਾਂ, ਠੀਕ ਆ। ਹੁਣ ਜਿਹੜੇ ਕਬੂਤਰ ਬਾਈ ਪੋਟਾ ਜਾਮ ਹੋਵੇ, ਪੋਟਾ ਫੁੱਲਿਆ ਨਹੀਂ ਹੋਣਾ ਚਾਹੀਦਾ, ਹਵਾ ਨਾ ਭਰੇ, ਇਹ ਚੀਜ਼ ਰੱਖਿਓ। ਜਦੋਂ ਆਪਾਂ ਜਵੈਣ ਦਾ ਪਾਣੀ ਦੇਤਾ, ਪਹਿਲੀ ਗੱਲ ਤਾਂ ਹਵਾ ਭਰਨੀ ਨਹੀਂ ਪੋਟੇ 'ਚ, ਠੀਕ ਆ। ਕਈ ਵੇਲੇ ਪੋਟੇ 'ਚ ਹਵਾ ਭਰੀ ਰਹਿੰਦੀ, ਕਬੂਤਰ ਤਾਂ ਵੀ ਨਹੀਂ ਪਾਣੀ ਪੀਂਦਾ, ਪੋਟਾ ਭਰਿਆ ਭਰਿਆ ਜਿਹਾ ਰਹਿੰਦਾ, ਠੀਕ ਆ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜਮਾਂ ਬਾਈ ਚੱਲ ਜਾਣੇ ਆ। ਪੋਟਿਆਂ ਦਾ ਕੋਈ ਏਡਾ ਨਹੀਂ ਹੁੰਦਾ ਵੀ ਪੋਟੇ ਪੁੱਟੇ ਜਾਮ ਦਾ, ਬਸ ਪੜ੍ਹਨਾ ਜ਼ਰੂਰ ਆ। ਹਾਂ, ਬੁਖਾਰ ਜ਼ਰੂਰ ਦੇਖਣਾ ਵੀ ਕਬੂਤਰ ਨੂੰ ਕਿਤੇ ਬੁਖਾਰ ਤਾਂ ਨਹੀਂ ਹੈਗਾ। ਜੇ ਬੁਖਾਰ ਆ ਤਾਂ ਵੀ ਦਾਣੇ ਰੋਕੂ ਬਾਈ, ਠੀਕ ਆ। ਜੇ ਬੁਖਾਰ ਆ ਨਾ ਕਬੂਤਰ ਦੇ ਅੰਦਰ ਤੇ ਤਾਂ ਵੀ ਦਾਣੇ ਰੋਕੂਗਾ। ਜੇ ਬੁਖਾਰ ਲੱਗਦਾ ਤੇ ਫਿਰ ਪੈਰਾਸੀਟਾਮੋਲ ਜਿਹੜੀ ਬੱਚਿਆਂ ਵਾਲੀ ਹੁੰਦੀ ਆ ਨਾ, ਤਿੰਨ ਕੁ ਚਾਰ ਸਾਲ ਦੇ ਬੱਚੇ ਨੂੰ ਦਿੰਦੇ ਆ, ਸਿਰਪ ਹੁੰਦਾ ਆ, ਲਿਕੁਇਡ ਹੁੰਦਾ ਹਨਾ, ਉਹਦੀਆਂ ਬਾਈ ਤੁਸੀਂ ਦੋ ਦੋ ਬੂੰਦਾਂ ਦਿਓ ਦਿਹਾੜੀ 'ਚ ਤਿੰਨ ਵਾਰੀ, ਠੀਕ ਆ। ਪੰਜ ਪੰਜ ਐਮ ਐਲ ਪਾਣੀ ਦੇ ਨਾਲ ਦਿਹਾੜੀ 'ਚ ਤਿੰਨ ਵਾਰੀ ਦੋ ਦੋ ਬੂੰਦਾਂ ਦਿਓ, ਇੱਕ ਦਿਨ ਹੀ ਕਰੋ, ਕਬੂਤਰ ਤੁਹਾਡਾ ਬਿਲਕੁਲ ਬਾਈ ਬਾਬੇ ਦੀ ਕਿਰਪਾ ਨਾਲ ਸਹੀ ਹੋ ਜਾਊਗਾ। ਉਦੋਂ ਬਾਅਦ ਹਫ਼ਤਾ ਦਸ ਦਿਨ ਰੁਕ ਕੇ ਉਹਨੂੰ ਜੋ ਸੈੱਟ ਹੋ ਗਿਆ ਉਹਨੂੰ ਮਲੱਪਾਂ ਦੀ ਗੋਲੀ ਲਾ ਦਿਓ, ਠੀਕ ਆ। ਕੋਈ ਵੀ ਜਿਹੜੀ ਵੀ ਲਾਉਂਦੇ ਆ ਤੁਸੀਂ, ਕੋਈ ਲਿਕੁਇਡ ਲਾਉਂਦੇ ਆ, ਜਿੱਦਾਂ ਹਾਈਟੈਕ ਹੋ ਗਈ ਜਾਂ ਕੁਛ ਵੀ ਪਿਪਰਾਜ਼ਿਨ ਇੱਦਾਂ ਕੋਈ ਵੀ ਹਨਾ, ਉਹ ਲਾ ਦਿਓ, ਜਮਾਂ ਬਈ ਤੁਹਾਡੇ ਕਬੂਤਰ ਸੈੱਟ ਹੋ ਜਾਣਗੇ ਜਿਨ੍ਹਾਂ ਦੇ ਪੋਟੇ ਜਾਮ ਹੋਣ। ਤੇ ਲਓ ਬਾਬਿਓ, ਅੱਜ ਦੋ ਮੁੱਦੇ ਆਪਾਂ ਛੇੜੇ ਸੀ, ਉਹ ਦੋਨਾਂ ਮੁੱਦਿਆਂ ਦਾ ਆਪਾਂ ਜਵਾਬ ਦੇ ਦਿੱਤਾ, ਠੀਕ ਆ। ਕੱਲ ਨੂੰ ਹੋਰ ਵੀ ਜਿਹਦੇ ਜਾਂ ਕਮੈਂਟ ਬਾਈਆਂ ਦੇ ਆਇਆ ਕਰਨਗੇ, ਫਿਰ ਉਹ ਕਮੈਂਟਾਂ ਤੇ ਬਾਈ ਸਾਰੇ ਮੁੱਦੇ ਹੋਇਆ ਕਰਨਗੇ, ਪੂਰੀ ਵੀਡੀਓ 'ਚ ਉਹੀ ਕੁਝ ਦੱਸਿਆ ਕਰਾਂਗੇ, ਉਹੀ ਮੁੱਦਾ ਛੇੜਿਆ ਕਰਾਂਗੇ ਤੇ ਮਤਲਬ ਦਸ ਪੰਦਰਾਂ ਮਿੰਟ ਦੀ ਉਹੀ ਵੀਡੀਓ ਬਣਾਇਆ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਕਬੂਤਰਾਂ ਦੇ ਦਰਸ਼ਨ ਵੀ ਕਰਾ ਦਿਆ ਕਰਾਂਗੇ ਮਾੜੇ ਮੋਟੇ, ਠੀਕ ਆ। ਹੁਣ ਆ ਆਪਣਾ ਜੋੜਾ ਬਾਈ ਦੁਬਾਰਾ ਆਂਡੇ ਧਰਨ ਨੂੰ ਫਿਰਦਾ ਤੇ ਬੱਚੇ ਜਿਹੜੇ ਇਹਨਾਂ ਦੇ ਆ ਉਹ ਆ ਆ, ਠੀਕ ਆ, ਐਡੇ ਐਡੇ ਬੱਚੇ ਹੋ ਗਏ ਆ। ਇਸ ਕਰਕੇ ਕਹਿੰਦਾ ਨਾ ਬਾਈ, ਜਦੋਂ ਐਡੇ ਐਡੇ ਬੱਚੇ ਹੋ ਗਏ ਨਾ, ਕਬੂਤਰੀ ਚੱਕ ਲਓ ਨਾਲੋਂ, ਠੀਕ ਆ, ਇਕੱਲੇ ਕਬੂਤਰ ਨੂੰ ਬੱਚੇ ਪਾਲਣ ਦੋ, ਵਧੀਆ ਤੰਦਰੁਸਤ ਬੱਚੇ ਪਾਲਦਾ। ਕਬੂਤਰੀ ਨਾਲੇ ਬਾਈ ਰਿਕਵਰ ਹੋ ਜਾਂਦੀ ਆ। ਦਸ ਬਾਰਾਂ ਦਿਨ ਜਦੋਂ ਅੱਡ ਕੀਤੀ ਹੁੰਦੀ ਆ ਜੋੜੇ ਤੋਂ ਆਪਾਂ, ਪੰਦਰਾਂ ਕੁ ਦਿਨ ਵੀ ਭਾਵੇਂ ਅੱਡ ਹੋਵੇ, ਪੰਦਰਾਂ ਦਿਨਾਂ 'ਚ ਕਬੂਤਰੀ ਫੇਰ ਬਣ ਜਾਂਦੀ, ਫੇਰ ਛੱਡ ਦੋ, ਫੇਰ ਆਂਡੇ ਲਵਾ ਲਓ, ਠੀਕ ਆ। ਤੋੜ ਲਿਆ ਕਰੋ ਇੱਕ ਵਾਰੀ, ਠੀਕ ਆ। ਐਦੇ ਹੁਣ ਆਪਣੇ ਸ਼ਾਹ ਦੇ ਦੂਜੇ ਡੱਬੇ ਦੇ ਬੱਚੇ, ਮਾੜਾ ਮਾੜਾ ਰੰਗ ਦੇਖ ਲਓ ਤੁਸੀਂ ਕਿੱਦਾਂ ਦਾ ਕੱਢਿਆ ਨਾ, ਡੱਬਾ ਹੀ ਕੱਢੂਗਾ, ਜਾਂ ਡੱਬੇ ਹੋਣਗੇ ਜਾਂ ਰੱਤੇ ਹੋਣਗੇ ਬਾਈ, ਦੋਨਾਂ ਚੋਂ ਇੱਕ ਹੀ ਸੀਨ ਬਣਨਾ ਇਹਨਾਂ ਦਾ, ਠੀਕ ਆ। ਤੇ ਡੱਬੇ ਕੱਢ ਜੇ ਤਾਂ ਮੇਰੀ ਫੇਵਰੇਟ ਆ ਵੀ ਡੱਬੇ ਬਣਾਉਣੇ ਆ ਮੈਂ ਐਤਕੀ, ਡੱਬੇ ਤੇ ਨੀਲੇ ਤੇ ਸ਼ਾਹ ਆਪਾਂ ਬਣਾਉਣੇ ਆ। ਨੀਲੇ ਵਾਲਾ ਤਾਂ ਆਪਣਾ ਕੰਮ ਥੋੜਾ ਜਿਹਾ ਖਤਮ ਹੀ ਲੱਗਦਾ, ਬਾਕੀ ਦੇਖਦੇ ਆ ਸ਼ਾਇਦ ਆਪਣਾ ਆਹ ਜੋੜਾ ਨੀਲੇ ਵੀ ਕੱਢ ਜਾਵੇ, ਠੀਕ ਆ, ਨੀਲੇ ਵੀ ਕੱਢੂਗਾ।
ਆਹ ਜੋੜਾ ਨਾ ਨੀਲੇ ਕੱਢੂਗਾ ਸੌ ਪਰਸੈਂਟ, ਨੀਲਾ ਵੀ ਕੱਢ ਸਕਦਾ, ਰੱਤੇ ਵੀ ਕੱਢ ਸਕਦਾ, ਸ਼ਾਹ ਵੀ ਕੱਢ ਸਕਦਾ। ਤਿੰਨ ਮੈਂ ਹੀ ਦੱਸ ਦਿੰਦਾ ਤੁਹਾਨੂੰ ਹਨਾ। ਬਾਅਦ 'ਚੋਂ ਆਪਾਂ ਫਿਰ ਜਿੱਦਣ ਬੱਚਿਆਂ ਦੇ ਲਾਗੇ ਹੋਏ ਤੇ ਉਦਣ ਫਿਰ ਵੀਡੀਓ ਆਪਾਂ ਸ਼ੁਰੂ ਕਰਨੀ ਆ, ਜਦੋਂ ਜਦੋਂ ਬੱਚੇ ਨਿਕਲ ਗਏ ਨਾ, ਉਦੋਂ ਬਾਅਦ ਹੁਣ ਵੀਡੀਓ ਸ਼ੁਰੂ ਕਰਾਂਗੇ ਵੀ ਬਾਈ ਕਿੱਦਾਂ ਦਾ ਰੰਗ ਬਣਨਾ। ਬੱਚੇ ਦਿਖਾ ਕੇ, ਛੋਟੇ ਛੋਟੇ ਬੱਚੇ ਦਿਖਾਊਂਗਾ ਜੇ ਜਿੱਦਾਂ ਦੋ ਤੋਂ ਤਿੰਨ ਤਿੰਨ ਦਿਨ ਦੇ ਹੀ ਹੋਣ। ਤੇ ਆਹ ਆਪਣੀ ਬਾਈ ਬੜਲੇ ਵਾਲੀ, ਇਹ ਬੜਲੇ ਵਾਲੀ ਦਾ ਮਤਲਬ ਨਾਲ ਜਿਹੜਾ ਕਬੂਤਰ ਲਾਇਆ ਹੋਇਆ ਉਹ ਆ, ਠੀਕ ਆ। ਇਹ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਆਂਡੇ ਰੈਡੀ ਆ ਇਹਨਾਂ ਦੇ, ਬੱਚੇ ਹੁਣ ਕੱਢਣ ਵਾਲੇ ਹੀ ਆ, ਬੱਚੇ ਬਣੇ ਵੀ ਆ ਤੇ ਬੱਚੇ ਨਿਕਲਣ ਵਾਲੇ ਆ। ਆਹ ਆਪ ਬੈਠੀ ਆ ਬੜਲੇ ਵਾਲੀ ਆਪਣੀ, ਆਹ ਕਬੂਤਰੀ ਆ ਬੜਲੇ ਵਾਲੀ ਬਈ, ਜਿਹਨੇ ਲੋਜ ਸਿਰਾ ਕਰਾਇਆ ਸੀ ਹਨਾ। ਤੇ ਇਹਦੇ ਨਾਲ ਆਹ ਕਬੂਤਰ ਲੱਗਾ ਬਈ। ਇਹਦੇ ਕੋ ਆਪਣੇ ਕੋ ਇਸ ਕਬੂਤਰੀ ਦੇ ਪੰਜ ਬੱਚੇ ਹੈਗੇ ਆ, ਦੋ ਹੋਰ ਆ, ਫਿਰ ਜੋੜਾ ਤੋੜ ਦੇਣਾ, ਫਿਰ ਬਾਅਦ ਚੋਂ ਅਟਕ ਕੇ ਲਾਵਾਂਗੇ ਕਲੀਆਂ ਵਾਲੇ ਬੱਚੇ ਛੱਡਣ ਵਾਸਤੇ ਇਹਨਾਂ ਦੇ, ਠੀਕ ਆ। ਬਾਕੀ ਆਹ ਬੈਠੇ ਆ ਕਬੂਤਰ ਬਈ। ਆਹ ਝਾਲਰਾਂ ਵਾਲੀ ਆਪਣੀ, ਮੈਂ ਕਿਤੇ ਭੁੱਲ ਤਾਂ ਨਹੀਂ ਗਿਆ, ਤੁਹਾਨੂੰ ਝਾਲਰਾਂ ਵਾਲੀ ਵੀ ਦਿਖਾਈ ਦੇਵਾਂ। ਉਹ ਵੀ ਬਾਬੇ ਸੂਰਜ ਦੇ ਦਰਸ਼ਨ ਕਰੋ, ਸੂਰਜ ਹੁਣੀ ਐਨ ਸਿੱਧੇ ਹੋ ਗਏ ਆ। ਜਿਹੜੀ ਕਮਜ਼ੋਰੀ ਆਉਣ ਲੱਗੀ ਸੀ ਉਹਨੂੰ ਜਦ ਹੀ ਫੜ ਲਿਆ ਨਾ। ਕਈ ਵੀਰ ਹੁੰਦੇ ਉਹਨਾਂ ਨੇ ਡਰ ਜਾਣਾ ਸੀਗਾ ਵੀ ਨਹੀਂ ਯਾਰ ਇਹ ਦੁਬਾਰਾ ਵਾਇਰਸ ਆ ਗਿਆ, ਇੱਦਾਂ ਦਾ ਕੋਈ ਸੀਨ ਨਹੀਂ ਬਾਈ। ਇਹਨੂੰ ਟੀਕੇ ਟੂਕੇ ਲਾਏ, ਸੈੱਟ ਹੋ ਗਿਆ। ਦੇਖ ਲਓ ਕੱਲ੍ਹ ਕਿੱਦਾਂ ਧੌਣ ਘਮਾਉਂਦਾ ਸੀ ਪੂਰੀ ਹੈ ਨਾ, ਤੇ ਡਿੱਗਦਾ ਵੀ ਸੀ। ਹੁਣ ਘੰਟਾ ਇੱਕ ਉੱਡ ਕੇ ਵੀ ਆਇਆ ਬਾਈ, ਪੂਰਾ ਇੱਕ ਘੰਟਾ ਬੱਚਾ ਉੱਡ ਕੇ ਆਇਆ। ਤੇ ਇਹਨੂੰ ਮੈਂ ਇਕੱਲੇ ਨੂੰ ਛੱਡਿਆ, ਮੈਂ ਧੁੱਪ ਧੁੱਪ ਲੱਗੂ, ਪਰ ਧੁੱਪ ਹੈ ਹੀ ਨਹੀਂ ਬਾਈ, ਬੱਦਲ ਜਿਹਾ ਹੋਇਆ ਹਨਾ। ਤੇ ਜਮਾ ਸੈੱਟ ਹੋ ਗਿਆ ਬਾਈ ਇਹ ਉਹੀ ਟੀਕੇ ਨਾ। ਅੱਜ ਇਹਨੂੰ ਮੈਂ ਲਾਇਆ ਸੀ ਜਿਹੜਾ ਟੀਕਾ ਇਹਨੂੰ ਅੱਜ ਮੈਂ ਲਾਇਆ ਸੀ, ਉਹ ਟੀਕਾ ਸੀਗਾ ਆਪਾਂ ਜਿਹੜਾ ਵੈਰੀ ਵਨ ਦਾ ਟੀਕਾ ਸੀ ਨਾ, ਉਹਦੇ ਪੰਜ ਟੱਕ ਲਾਏ ਇਹਨੂੰ ਮੈਂ ਕੱਲ੍ਹ ਮਿਕਸ ਕਰਕੇ ਤਿੰਨ ਤਿੰਨ ਟੱਕ ਲਾਏ ਸੀ ਟੈਰਾਮਾਈਸਿਨ ਦਾ ਤੇ ਵੈਰੀ ਵਨ ਦਾ। ਅੱਜ ਇਕੱਲਾ ਵੈਰੀ ਵਨ ਦਾ ਟੀਕਾ ਲਾਇਆ ਇਹਨੂੰ, ਤੇ ਬੱਚੇ ਨੂੰ ਬਹੁਤ ਫਰਕ ਪੈ ਗਿਆ ਬਹੁਤ ਜ਼ਿਆਦਾ। ਕੱਲ੍ਹ ਧੌਣ ਘਮਾਉਂਦਾ ਸੀ ਤੁਹਾਡੇ ਸਾਹਮਣੇ ਹਨਾ, ਲੜੀ ਜਾਂਦਾ ਸੀ ਥੱਲੇ ਨੂੰ ਤੇ ਉੱਡ ਵੀ ਨਹੀਂ ਹੁੰਦਾ ਸੀ। ਅੱਜ ਉੱਡ ਕੇ ਵੀ ਆਇਆ ਬਾਈ ਦੋ ਟੀਕਿਆਂ ਨਾਲ ਹੀ। ਹਰਵਿੰਦਰ ਆ ਗਿਆ। ਹਰਵਿੰਦਰ ਤੂੰ ਪਤੰਗ ਲੈ ਕੇ ਆਇਆ ਓਏ ਕਿ ਪਹਿਲਾਂ ਹੀ ਮਾਲ ਇਕੱਠਾ ਸੀ?
ਮਾਲ ਤਾਂ ਇਕੱਠਾ ਹੀ।
ਹਾਂ,
ਹੁਣ ਡਾਕਾ ਵੱਜਣ ਦੀ ਸੋਚ ਰਹੇ ਆ। ਇਹ ਹੈਂ
ਕੱਟਿਆ ਅੱਜ ਸਵੇਰੇ ਸਵੇਰੇ ਇੱਕ, ਅੱਜ ਕੱਟਿਆ ਇੱਕ ਨਾ ਨਾ ਮੈਂ ਤੇ ਗੁਰਬਾਜ ਨੇ ਆਹ ਪਤੰਗ ਨਾ ਕੱਟਿਆ ਆਹ ਵਾਲੇ ਨਾਲ ਅੱਜ ਅੱਜ ਨਾ ਉਹ
ਆਹ ਵਾਲੇ ਨਾ ਓਏ ਸਾਲਾ ਉਹਦੇ ਵਾਂਗੂ ਆ ਜਿਹੜਾ ਇਦਾਂ ਨਹੀਂ ਜਾਂਦਾ,
ਗਾਲਾਂ ਬਹੁਤ ਕੱਢਦਾ ਤੂੰ।
ਗਾਲਾਂ ਜੀ ਰਹਿ ਕੇ ਆਏ ਆ ਤਿੰਨ ਚਾਰ ਦਿਨ।
ਇਹ ਛਿੱਤਰ ਖਾ ਕੇ ਆਇਆ ਬਾਈ ਤਿੰਨ ਚਾਰ ਦਿਨ।
ਖਾ ਕੇ ਨਹੀਂ ਆਇਆ, ਖਾ ਕੇ ਨਹੀਂ ਆਇਆ,
ਇਹ ਬਦਮਾਸ਼ ਆ ਭਰਾਵਾ, ਇਹ ਤੋਂ ਬਚ ਕੇ ਰਹਿਣਾ, ਇਹ ਬਦਮਾਸ਼ ਬਣਿਆ ਹੁਣ ਅੱਜ ਕੱਲ। ਤੇ ਆਹ ਉੜਦੇ ਵੇ ਪਤੰਗ, ਕਹਿੰਦਾ ਪੇਚਾ ਲਾਉਣਾ।
ਖਾ ਕੇ ਨਹੀਂ ਆਇਆ।
ਹਰਵਿੰਦਰ ਲਾਈਏ ਤੇ ਲੋ ਬਾਬੇ, ਉਹ ਪਤੰਗ ਚੜਾਉਣ ਡਿਆ, ਉਹ ਸਾਰਿਆਂ ਦੇ ਉਧਰ ਨੂੰ ਚੜਦੇ ਆ, ਇਹ ਇਕੱਲਾ ਇੱਧਰ ਨੂੰ ਚੜਾਉਣ ਡਿਆ, ਕਹਿੰਦਾ ਹਵਾ ਪੁੱਠੀ ਆ।
ਨਹੀਂ, ਉਧਰ ਨੂੰ ਗਿਆ ਪਤੰਗ, ਉਹ ਪਤੰਗ ਤਾਂ ਵਿੱਚ ਤੇ ਵਿੱਚ ਚੜ ਗਿਆ।
ਹੈ ਜੇ ਹੁਣ ਤੇ ਤੋਂ ਨਾ ਚੜਿਆ ਹਰਵਿੰਦਰ, ਬੱਸ ਆ ਤੇਰੀ, ਫਿਰ ਚੜਨਾ ਹੀ ਨਹੀਂ। ਲੈ ਲੈ
ਪਤੰਗ ਨਹੀਂ ਸਹੀ ਹੈਗਾ।
ਆ ਹੁਣ ਪਤੰਗ 'ਚ ਨੁਕਸ ਕੱਢ ਦੇ।
ਨਹੀਂ, ਝੱਪ ਕੱਢਣੀ ਪੈਣੀ ਇਹਦੀ।
ਉਹ ਝੱਪ ਬਹੁਤ ਆ, ਰਹਿਣ ਦੇ, ਮੈਂ ਚੜਾਇਆ ਅੱਗੇ।
ਤੁਹਾਨੂੰ ਚੜਾਉਣਾ ਹੀ ਆਉਂਦਾ।
ਲੋ ਵੀ ਪਤੰਗ ਪਤੰਗ ਦਾ ਵੀ ਸੀਜ਼ਨ ਆ ਗਿਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਬਾਈਆਂ ਨੇ ਚੜਾਉਣੇ ਸ਼ੁਰੂ ਕਰ ਲਏ ਆ।
ਕਿੰਨੀ ਉੱਡ ਕੇ
ਤੇ ਆਪਾਂ ਤਾਂ ਸ਼ੌਂਕ ਨੂੰ ਚੜਾਈਦਾ ਮਾੜਾ ਮੋਟਾ ਨਿਆਣਿਆਂ ਨੂੰ ਮਤਲਬ ਹਨਾ।
ਕੰਨੀ ਦਿਓ, ਕੰਨੀ ਦੇ
ਕੰਨੀ ਦੇਵਾਂ ਕੰਨੀ, ਰਵਿੰਦਰ ਬੜਾ ਚੜਾਇਆ ਨਿੱਕੇ ਹੁੰਦਿਆਂ ਓਏ, ਬਹੁਤ ਚੜਾਏ ਪਤੰਗ।
ਚਲੋ ਬਾਬਿਓ, ਅੱਜ ਪਿੱਛੋਂ ਮੈਂ ਕੱਪ- ਉਹ ਲਾਏ ਵੀ ਨਹੀਂ ਤਰਪਾਲਾਂ ਜਿਹੜੀਆਂ ਲਾਈਆਂ ਨਾ ਪਿਛਲੀ ਸਾਈਡ ਤੇ, ਰੋਸ਼ਨਦਾਨੀ ਬੰਦ ਕੀਤੇ, ਉਦਾਂ ਦਾ ਇਧਰੋਂ ਖੁੱਲਾ ਹੀ ਆ ਸਾਰਾ ਹੀ ਹਨਾ। ਤੇ ਤਾਂ ਨਹੀਂ ਲਾਈਆਂ ਬਾਈ ਕਿਉਂਕਿ ਅੱਜ ਇੱਕ ਬੱਦਲ ਜਿਹਾ ਬਹੁਤ, ਹਵਾ ਠੰਡੀ ਬੜੀ ਚੱਲਣ ਡਈ ਹਨਾ, ਤੇ ਬੱਚੇ ਛੋਟੇ ਆ, ਇਹਨਾਂ ਦਾ ਨਹੀਂ ਲਾਏ, ਬਾਕੀ ਲਾਏ ਹੋਏ ਸਾਰਿਆਂ ਦੇ। ਇਹ ਛੋਟੇ ਬੱਚਿਆਂ ਕਰਕੇ ਨਹੀਂ ਲਾਏ ਮੈਂ। ਤੇ ਆ ਵੀ ਬੱਚੇ ਝਾੜੇ ਝੂੜੇ ਪੈ ਗਏ। ਆਹ ਤਾਂ ਬੱਚੇ ਬਈ ਆਪਾਂ ਰੋਕ ਹੀ ਲੈਣੀ ਆ, ਕਬੂਤਰੀ ਵੀ ਰੋਕਣੀ ਆ ਇੱਕ ਤੇ ਰੱਤੀ ਇੱਕ ਉਹ ਰੱਤਾ ਰੋਕਣਾ ਆਪਾਂ, ਠੀਕ ਆ। ਤੇ ਬਾਕੀ ਬੱਚੇ ਸਾਰੇ ਹੀ ਛੱਡਣੇ ਆ। ਇਹ ਛਟਾਂਗੀ ਵੀ ਨਹੀਂ ਹੁੰਦੇ ਆਪਣੇ ਦੋਨੇ ਹੀ, ਤੁਸੀਂ ਦੇਖੇ ਹੀ ਆ ਹਨਾ। ਉਦਾਂ ਇੱਕ ਦਿਨ ਆਹ ਨਿਕਲ ਗਈ ਸੀ, ਇਹ ਵਾ ਢਾਂਗੀ ਤੇ ਬਹਿ ਕੇ ਫੇਰ ਥੱਲੇ ਉਤਰ ਗਈ। ਤੇ ਇੱਕ ਇਹਨਾਂ ਚੋਂ ਉਹ ਜਿਹੜਾ ਲੜਨ ਨਹੀਂ, ਆਹੋ ਇੱਕ ਉਹ ਲੜਨ ਦੇ ਹੀ ਪਿੱਛੇ, ਉਹ ਵੀ ਮਾਦੀ ਨਹੀਂ ਆਉਂਦੀ ਹੈਗੀ ਛਤਰੀ ਤੇ। ਉਹ ਬੜਲੇ ਵਾਲੀ ਦੀ, ਇਹ ਬੜਲੇ ਵਾਲੀ ਦੀ ਮਾਸੀ ਲੱਗਦੀ, ਮਤਲਬ ਬੜਲੇ ਦੀ ਦਾਦੀ ਦਾਦੇ ਦੀ ਪੋਤਾ ਇਹ, ਤੇ ਪੁੱਤ ਕਹਤਾ ਧੀ ਆ, ਠੀਕ ਆ। ਤੇ ਆਹ ਜਿਹੜਾ ਰੱਤਾ ਆ, ਇਹਦਾ ਹੀ ਭਰਾ ਆ, ਮਤਲਬ ਆਹ ਜਿਹੜਾ ਚੀਨਾ ਬੈਠਾ ਆ, ਇਹਦੀ ਭੈਣ ਹੀ ਲੱਗਦੀ ਹੈ ਜਾਂ ਭਰਾ ਬਣੂਗਾ ਹਨਾ। ਇੱਕ ਇੱਕ ਦੋਨਾਂ 'ਚ ਇੱਕ ਭਰਾ ਹੀ ਬਣੂਗਾ ਜ਼ਿਆਦਾ। ਇਹ ਜ਼ਿਆਦਾ ਸੋਚ ਜਿਹੜੀ ਆਪਣੀ ਅੱਖਾਂ ਦੱਸਦੀਆਂ ਵੀ ਉਹ ਭਰਾ ਹੀ ਬਣੂਗਾ, ਕਬੂਤਰ ਹੀ ਬਣੂਗਾ ਇਹ। ਤੇ ਇਹਨਾਂ ਨੂੰ ਵੀ ਹੁਣ ਕੱਲ ਤੋਂ ਬਾਈ ਧੁੱਪ ਧੁੱਪ ਲਵਾਉਣੀ ਸ਼ੁਰੂ ਕਰੀਏ। ਝਾੜੇ ਝੂੜੇ ਪਏ ਆ, ਹੋਰ ਨਾ ਕਬੂਤਰ ਬਿਮਾਰ ਕਰ ਲਈਏ। ਤੇ ਇਹਨਾਂ ਨੂੰ ਧੁੱਪ ਜਦੋਂ ਨਿਕਲੀ ਉਦੋਂ ਹੀ ਬਾਹਰ ਚੱਕ ਦਿਆ ਕਰਨੇ, ਭਾਵੇਂ ਘੰਟਾ ਖੰਡ ਹੀ ਨਿਕਲੇ ਹਨਾ, ਤੇ ਬਾਹਰ ਪਾਇਆ ਕਰਾਂਗੇ। ਚਲੋ ਬਾਬਿਓ, ਅੱਜ ਪਿੱਛੋਂ ਮੈਂ ਕੱਪ- ਉਹ ਲਾਏ ਵੀ ਨਹੀਂ ਤਰਪਾਲਾਂ ਜਿਹੜੀਆਂ ਲਾਈਆਂ ਨਾ ਪਿਛਲੀ ਸਾਈਡ ਤੇ, ਰੋਸ਼ਨਦਾਨੀ ਬੰਦ ਕੀਤੇ, ਉਦਾਂ ਦਾ ਇਧਰੋਂ ਖੁੱਲਾ ਹੀ ਆ ਸਾਰਾ ਹੀ ਹਨਾ। ਤੇ ਤਾਂ ਨਹੀਂ ਲਾਈਆਂ ਬਾਈ ਕਿਉਂਕਿ ਅੱਜ ਇੱਕ ਬੱਦਲ ਜਿਹਾ ਬਹੁਤ, ਹਵਾ ਠੰਡੀ ਬੜੀ ਚੱਲਣ ਡਈ ਹਨਾ, ਤੇ ਬੱਚੇ ਛੋਟੇ ਆ, ਇਹਨਾਂ ਦਾ ਨਹੀਂ ਲਾਏ, ਬਾਕੀ ਲਾਏ ਹੋਏ ਸਾਰਿਆਂ ਦੇ। ਇਹ ਛੋਟੇ ਬੱਚਿਆਂ ਕਰਕੇ ਨਹੀਂ ਲਾਏ ਮੈਂ। ਤੇ ਆ ਵੀ ਬੱਚੇ ਝਾੜੇ ਝੂੜੇ ਪੈ ਗਏ। ਆਹ ਤਾਂ ਬੱਚੇ ਬਈ ਆਪਾਂ ਰੋਕ ਹੀ ਲੈਣੀ ਆ, ਕਬੂਤਰੀ ਵੀ ਰੋਕਣੀ ਆ ਇੱਕ ਤੇ ਰੱਤੀ ਇੱਕ ਉਹ ਰੱਤਾ ਰੋਕਣਾ ਆਪਾਂ, ਠੀਕ ਆ। ਤੇ ਬਾਕੀ ਬੱਚੇ ਸਾਰੇ ਹੀ ਛੱਡਣੇ ਆ। ਇਹ ਛਟਾਂਗੀ ਵੀ ਨਹੀਂ ਹੁੰਦੇ ਆਪਣੇ ਦੋਨੇ ਹੀ, ਤੁਸੀਂ ਦੇਖੇ ਹੀ ਆ ਹਨਾ। ਉਦਾਂ ਇੱਕ ਦਿਨ ਆਹ ਨਿਕਲ ਗਈ ਸੀ, ਇਹ ਵਾ ਢਾਂਗੀ ਤੇ ਬਹਿ ਕੇ ਫੇਰ ਥੱਲੇ ਉਤਰ ਗਈ। ਤੇ ਇੱਕ ਇਹਨਾਂ ਚੋਂ ਉਹ ਜਿਹੜਾ ਲੜਨ ਨਹੀਂ, ਆਹੋ ਇੱਕ ਉਹ ਲੜਨ ਦੇ ਹੀ ਪਿੱਛੇ, ਉਹ ਵੀ ਮਾਦੀ ਨਹੀਂ ਆਉਂਦੀ ਹੈਗੀ ਛਤਰੀ ਤੇ। ਉਹ ਬੜਲੇ ਵਾਲੀ ਦੀ, ਇਹ ਬੜਲੇ ਵਾਲੀ ਦੀ ਮਾਸੀ ਲੱਗਦੀ, ਮਤਲਬ ਬੜਲੇ ਦੀ ਦਾਦੀ ਦਾਦੇ ਦੀ ਪੋਤਾ ਇਹ, ਤੇ ਪੁੱਤ ਕਹਤਾ ਧੀ ਆ, ਠੀਕ ਆ। ਤੇ ਆਹ ਜਿਹੜਾ ਰੱਤਾ ਆ, ਇਹਦਾ ਹੀ ਭਰਾ ਆ, ਮਤਲਬ ਆਹ ਜਿਹੜਾ ਚੀਨਾ ਬੈਠਾ ਆ, ਇਹਦੀ ਭੈਣ ਹੀ ਲੱਗਦੀ ਹੈ ਜਾਂ ਭਰਾ ਬਣੂਗਾ ਹਨਾ। ਇੱਕ ਇੱਕ ਦੋਨਾਂ 'ਚ ਇੱਕ ਭਰਾ ਹੀ ਬਣੂਗਾ ਜ਼ਿਆਦਾ। ਇਹ ਜ਼ਿਆਦਾ ਸੋਚ ਜਿਹੜੀ ਆਪਣੀ ਅੱਖਾਂ ਦੱਸਦੀਆਂ ਵੀ ਉਹ ਭਰਾ ਹੀ ਬਣੂਗਾ, ਕਬੂਤਰ ਹੀ ਬਣੂਗਾ ਇਹ। ਤੇ ਇਹਨਾਂ ਨੂੰ ਵੀ ਹੁਣ ਕੱਲ ਤੋਂ ਬਾਈ ਧੁੱਪ ਧੁੱਪ ਲਵਾਉਣੀ ਸ਼ੁਰੂ ਕਰੀਏ। ਝਾੜੇ ਝੂੜੇ ਪਏ ਆ, ਹੋਰ ਨਾ ਕਬੂਤਰ ਬਿਮਾਰ ਕਰ ਲਈਏ। ਤੇ ਇਹਨਾਂ ਨੂੰ ਧੁੱਪ ਜਦੋਂ ਨਿਕਲੀ ਉਦੋਂ ਹੀ ਬਾਹਰ ਚੱਕ ਦਿਆ ਕਰਨੇ, ਭਾਵੇਂ ਘੰਟਾ ਖੰਡ ਹੀ ਨਿਕਲੇ ਹਨਾ, ਤੇ ਬਾਹਰ ਪਾਇਆ ਕਰਾਂਗੇ ਧੁੱਪੇ।
ਤੇ ਠੀਕ ਆ ਬਾਬੇ, ਉਹ ਆਹੀ ਵੀਡੀਓ ਸੀ, ਠੀਕ ਆ। ਹੁਣ ਆਪਾਂ ਇਦਾਂ ਹੀ ਵੀਡੀਓ ਬਣਾਇਆ ਕਰਨੀ ਆ। ਜਿਹੜਾ ਕਮੈਂਟ ਆਇਆ ਕਰੂਗਾ, ਠੀਕ ਆ, ਜਿਹੜਾ ਲੱਗਦਾ ਵੀ ਡੀਪਲੀ ਯਾਰ ਮੁੱਦਾ ਹੈਗਾ ਆਪਾਂ ਇੱਥੇ ਬੋਲਣਾ, ਉਹ 'ਤੇ ਹੀ ਸਾਰੀ ਵੀਡੀਓ ਬਣਾਇਆ ਕਰਾਂਗੇ ਆਪਾਂ, ਠੀਕ ਆ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਫਿਰ ਕੱਲ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ Gopi Malikpur ਇੰਸਟਾਗ੍ਰਾਮ ਤੇ ਆਪਣਾ ਚੈਨਲ ਆ ਬਾਈ, ਉੱਥੇ ਜਾ ਕੇ ਵੀ ਤੁਸੀਂ ਫੋਲੋ ਕਰ ਲਿਓ, ਤੇ ਜਿਹੜੀਆਂ ਮੈਂ ਸ਼ੋਰਟ ਵੀਡੀਓ ਛੋਟੇ ਨੁਕਤੇ ਪਾਉਂਦਾ ਨਾ, ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਬਾਕੀ ਠੀਕ ਆ ਬਾਈ, ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਮਿਲਦੇ ਆ ਕੱਲ ਵਾਲੀ ਵੀਡੀਓ 'ਚ।